ਕੀ ਗੱਲ ਮੰਮੀ, ਇੰਨਾ ਰੌਲਾ ਪਾ ਲਿਆ ਜੇ?
ਹੈ
ਮਸਾ ਮਸਾ ਘਰ ਦਾ ਮਾਹੌਲ ਠੀਕ ਹੋਇਆ ਤੇ ਫੇਰ ਰੌਲਾ ਪਾ ਲਿਆ।
ਆ ਵੇਖ ਨਾ, ਚੁੱਪ ਕਰਕੇ ਬੈਠਾ, ਰੋਟੀ ਪਾਣੀ ਨਹੀਂ ਖਾਣ ਡਿਆ।
ਕੀ ਗੱਲ ਸਾਹਿਲ, ਕਾਹਦਾ ਸੋਗ ਪਾ ਲਿਆ ਤੂੰ? ਹੈਂ? ਮੈਂ ਵੇਖਿਆ ਡੱਬੇ ਵਿੱਚ ਰੋਟੀ ਉਦਾਂ ਹੀ ਸਵੇਰ ਦੀ ਵੀ ਪਈ ਹੋਈ ਹੈ ਤੇ ਮੈਂ ਤਾਂ ਹੁਣ ਦੀ ਬਣਾਉਣ ਲੱਗੀ ਸੀ ਤੇ ਵੇਖਿਆ ਰੋਟੀ ਪਈ ਹੋਈ ਹੈ। ਕੀ ਗੱਲ, ਤੈਨੂੰ ਦੱਸਦਾ ਨਹੀਂ ਮੈਨੂੰ?
ਪਤਾ ਮੈਨੂੰ ਕਿੰਨੀ ਟੈਨਸ਼ਨ, ਇਹਨੇ ਰੋਟੀ ਨਹੀਂ ਖਾਧੀ ਤੇ ਮੇਰਾ ਧਿਆਨ ਇਹਦੇ ਵਿੱਚ ਆ। ਇਹ ਸੁਖਮਨ ਚ ਕਰਕੇ ਬੈਠਾ ਤੇ ਉਦੋਂ ਜਿੱਦਣ ਚੱਲੀ ਉਦੋਂ ਰੋਕਿਆ ਤੱਕ ਨਹੀਂ ਇਹਨੇ। ਇੱਕ ਵਾਰ ਵੀ ਬਾਂਹ ਫੜ ਕੇ ਵੀ ਤੈਨੂੰ ਨਹੀਂ ਆਪਾਂ ਜਾਣ ਦੇਣਾ।
ਸਾਹਿਲ, ਤੂੰ ਬੱਚਾ ਹੈ, ਪਹਿਲਾਂ ਮੈਨੂੰ ਦੱਸ, ਹੈ ਨਿਆਣਿਆਂ ਵਾਂਗ ਤੂੰ ਰੁੱਸਦਾ ਫਿਰਦਾ ਮੈਂ।
ਅੱਜ ਸਾਰੀਆਂ ਗੱਲਾਂ ਇਹ ਮੇਰੇ ਸਿਰ ਤੇ ਥੋਪਣ ਡਏ ਨੇ।
ਤੈਨੂੰ ਉਸ ਦਿਨ ਵੀ ਕਿਹਾ ਦੋ ਚਾਰ ਦਿਨ ਦੀ ਗੱਲ ਆ, ਉਹਨੇ ਵੇਖੀ ਆਪੇ ਮੁੜ ਆਣਾ ਮੈਂ।
ਕੀ ਗੱਲ ਹੋ ਗਈ ਮੰਮੀ?
ਉਹ ਨਹੀਂ, ਦੋ ਚਾਰ ਦਿਨ ਦੀ ਗੱਲ ਹੈਗੀ, ਮੈਨੂੰ ਪਤਾ ਵਾ ਨਾ।
ਕੀ ਗੱਲ ਹੋ ਗਈ ਆ?
ਉਹ ਭਾਈ ਸਿਮਰਤ ਨਾਲ ਚੱਲ ਗਈ ਤਾਂ ਕਹਿੰਦੇ ਵੀ ਜਿੱਥੋਂ ਮਰਜ਼ੀ ਸਿਮਰਤ ਨੂੰ ਲੈ ਕੇ ਆਓ, ਜਾ ਕੇ ਹੱਥ ਜੋੜੋ ਜਾਂ ਜੋ ਮਰਜ਼ੀ ਕਰੋ, ਉਹਨੂੰ ਲੈ ਕੇ ਆਓ।
ਵਾਹ ਬਈ ਵਾਹ, ਹੁਣ ਸਾਡੇ ਹੱਥ ਜੜਵਾਣੇ ਨੇ। ਪਹਿਲਾਂ ਨਹੀਂ ਸੀ ਫਿਰ ਇਹਨਾਂ ਰੋਹ ਬੋਰ ਤੇ ਪਾਣਾ, ਪਿਆਰ ਨਾਲ ਤਰੀਕੇ ਨਾਲ ਉਹਨੂੰ ਹੈਂਡਲ ਕਰ ਲੈਣਾ ਸੀ।
ਸਾਹਿਲ, ਤੈਨੂੰ ਦਿਸਦਾ ਨਹੀਂ ਆ? ਉਹ ਉਹਦੀ ਭੈਣ ਦਾ ਕਿੰਨਾ ਸਟੈਂਡ ਲੈਂਦੀ ਆ, ਉਹਦੇ ਨਾਲ ਖਲੋਤੀ ਆ, ਚਲ ਗਈ ਉਹਦੇ ਕਰਕੇ ਤੈਨੂੰ ਛੱਡ ਕੇ, ਤੇ ਤੂੰ ਉਹਦੇ ਭਰਾ ਦਾ ਸਟੈਂਡ ਨਹੀਂ ਲੈ ਸਕਦਾ? ਨਾਲੇ ਮੇਰੀ ਗੱਲ, ਪਹਿਲਾਂ ਮੇਰੀ ਗੱਲ ਸੁਣ ਵੀਰ ਮੇਰਾ, ਕੋਈ ਵੀ ਏਡਾ ਨਹੀਂ ਹੈ ਨਾ ਆਪਦਾ ਘਰ ਦਾ ਪੇਕਿਆਂ ਦਾ ਕੋਈ ਕੁੜੀ ਨੂੰ ਤਾਂ ਸਾਂਭ ਸਕੇ। ਅੱਜ ਨਹੀਂ ਤੇ ਕੱਲ ਨੂੰ ਉਹਨਾਂ ਨੂੰ ਛੱਡ ਜਾਣਾ ਤੇਰੇ ਕੋਲ।
ਨਾਲ ਉਹ ਵੀ ਆਏਗੀ, ਕੁੜੀ ਨੇ ਆਪਣੇ ਪਿਓ ਕੋ ਨਹੀਂ ਆਣਾ ਹੈਗਾ। ਉਹ ਬੱਚੇ ਨੂੰ ਵੀ ਤਾਂ ਹੱਥਾਂ ਦੀ ਪਛਾਣ ਹੁੰਦੀ ਨੇ, ਆਪਣੇ ਪਿਓ ਨੂੰ ਯਾਦ ਕਰਨਾ ਹੀ ਹੈ ਉਹਨੇ। ਲੈ ਨਾ ਤੂੰ ਟੈਨਸ਼ਨ ਨਾ ਲੈ, ਸਮਝ ਲੈ ਵੈਸੇ ਪੰਜ ਛੇ ਦਿਨ ਵਾਸਤੇ ਰਹਿਣ ਗਈ ਹੈ, ਅੱਗੇ ਜਾਂਦੀ ਨਹੀਂ ਸੀ ਰਹਿਣ।
ਪਰ ਮੇਰੇ ਕੋਲ ਨਹੀਂ ਹੁਣ ਰਿਹਾ ਜਾਂਦਾ, ਮੈਨੂੰ ਮੇਰੀ ਸੁਖਮਨ ਮੇਰੇ ਕੋਲ ਵਾਪਸ ਚਾਹੀਦੀ ਆ।
ਯਾਰ ਨਹੀਂ ਆਉਂਦੀ ਤੇ ਫਿਰ ਕੋਈ ਗੱਲ ਨਹੀਂ, ਮੈਂ ਤੇਰੀ ਹੋਰ ਕਿਤੇ ਵਿਆਹ ਕਰਾ ਦੂੰ ਤੇਰਾ, ਬਹੁਤੀ ਗੱਲ ਤੇ
ਓਏ ਹੋਏ,
ਮੈਂ ਨਹੀਂ ਕਰਵਾਉਣਾ ਕਿਤੇ ਹੋਰ ਵਿਆਹ।
ਯਾਰ।
ਜੇ ਬਹੁਤੀ ਗੱਲ ਆ ਵਿਆਹ ਵੀ ਉਹਦੀ ਗੱਲ ਕਹਿੰਦੇ ਜੇ ਤੇ ਮੈਂ ਘਰ ਵਿੱਚੋਂ ਚੱਲ ਜਾਂਦਾ ਵਾਂ।
ਉਹਨੇ ਤਾਂ ਉਹਦਾ ਸਾਥ ਲਿਆ ਪੂਰਾ, ਜਾਣਾ ਤਾਂ ਸ਼ੰਮੀ ਨਹੀਂ ਤਾਂ ਉਹ ਕੀ ਕਰਨ ਗਈ ਨਾਲ, ਦੱਸ ਮੈਨੂੰ।
ਕਮਲਾ ਹੋ ਗਿਆ ਜੇ ਮੰਮੀ ਮੁੰਡਾ।
ਉਦੋਂ ਤੈਨੂੰ ਰੋਕਣਾ ਸੀ ਨਾ ਤੂੰ। ਤੁਸੀਂ ਮੇਰੇ ਸਿਰ ਤੇ ਸਾਰੀਆਂ ਗੱਲਾਂ ਕੱਢੀ ਜਾਂਦੇ ਜੇ, ਮੰਮੀ ਇਸ ਤਰ੍ਹਾਂ, ਮੰਮੀ ਉਸ ਤਰ੍ਹਾਂ।
ਮੱਸਾ ਘਰ ਦਾ ਮਾਹੌਲ ਠੀਕ ਹੋਇਆ ਵੈ ਤੇ ਤੂੰ ਸ਼ੁਰੂ ਹੋ ਗਿਆ ਹੁਣ ਮਾਹੌਲ ਖਰਾਬ ਕਰਨ ਨੂੰ।
ਜੇ ਤੁਹਾਨੂੰ ਲੱਗਦਾ ਨਾ ਮੇਰੇ ਕਰਕੇ ਮਾਹੌਲ ਖਰਾਬ ਹੁੰਦਾ ਵਾ, ਤੁਸੀਂ ਆਪਣੇ ਘਰ ਦਾ ਮਾਹੌਲ ਸਹੀ ਰੱਖੋ ਤੇ ਮੈਨੂੰ ਬਸ ਸਿਮਰਤ ਨੂੰ ਵਾਪਸ ਲਿਆ ਦਿਓ। ਮੈਂ ਤੁਹਾਡਾ ਮਾਹੌਲ ਖਰਾਬ ਨਹੀਂ ਕਰਦਾ, ਮੈਂ ਘਰ ਵਿੱਚ ਚੱਲ ਜਾਂਦਾ ਕਿਤੇ।
ਸਾਹਿਲ, ਇਹ ਗੱਲ ਨਹੀਂ, ਅਸੀਂ ਤੈਨੂੰ ਘਰੋਂ ਜਾਣ ਵਾਸਤੇ ਨਹੀਂ ਕਹਿੰਦੇ। ਤੈਨੂੰ ਅਸੀਂ ਇਹ ਕਿਹਾ ਵੈ ਤੂੰ ਥੋੜੇ ਦਿਨ ਲਈ ਇਹ ਸੋਚ ਵਿਚਾਰ ਬਣਾ ਲਾ ਆਪਣਾ ਕਿ ਸਿਮਰਤ ਪੇਕੇ ਰਹਿਣ ਗਈ ਹੈ, ਆ ਜਾਏਗੀ ਮੁੜ ਕੇ। ਥੋੜੇ ਦਿਨ ਦਾ ਟਾਈਮ ਤਾਂ ਦੇ ਆਪਣੇ ਆਪ ਨੂੰ ਤੇ ਉਹਨੂੰ ਵੀ।
ਉਹ ਜੇ ਅੱਗੇ ਉਹ ਪੇਕੇ ਜਾਂਦੀ ਸੀ ਨਾ, ਜਾਂਦੇ ਸੌ ਫੋਨ ਕਰਦੀ ਸੀ ਮੈਨੂੰ, ਤੇ ਅੱਜ ਵੇਖੋ ਕਿੰਨੇ ਦਿਨ ਹੋ ਗਿਆ, ਇੱਕ ਵਾਰੀ ਵੀ ਉਹਦਾ ਫੋਨ ਨਹੀਂ ਆਇਆ। ਤੇ ਸਭ ਤੋਂ ਵੱਡੀ ਗੱਲ, ਮੈਂ ਸੁਖਮਨ ਨੂੰ ਨਹੀਂ ਵੇਖਿਆ ਇੰਨੇ ਦਿਨ ਤੋਂ।
ਸਾਹਿਲ, ਸਵੇਰ ਦਾ ਤੂੰ ਘਰ ਬੈਠਾ ਆਇਆ ਮੈਂ, ਕਿਤੇ ਜਾ ਕੋਈ ਕੰਮ ਕਰ, ਆਪਣਾ ਧਿਆਨ ਕਿਤੇ ਲਾ। ਵਿਹਲਾ ਬੈਠਾ ਆਇਆ ਮੈਂ, ਧਿਆਨ ਤੇਰਾ ਫਿਰ ਉਹਦੇ ਵੱਲ ਹੀ ਲੱਗਣਾ। ਮੈਂ ਵਿਹਲੇ ਬੈਠੇ ਤੇ ਧਿਆਨ ਬੰਦੇ ਦਾ ਪਿੱਛੇ ਨੂੰ ਹੀ ਜਾਂਦਾ ਵੈ।
ਮੇਰਾ ਨਹੀਂ ਮਨ ਲੱਗਦਾ ਕਿਤੇ ਵੀ, ਨਾ ਹੀ ਕੰਮ ਵਿੱਚ ਨਾ ਹੀ ਬਾਹਰ।
ਤੁਸੀਂ ਲੈ ਜਾਓ ਨਾ ਇਹਨੂੰ ਕਿਤੇ।
ਯਾਰ ਕੀ ਕਰੀ ਇਹਨਾਂ ਤੂੰ ਇਦਾਂ ਬਿਨਾਂ ਗੱਲ ਤੋਂ? ਮੇਰੀ ਗੱਲ ਸੁਣ, ਜੇ ਉਹ ਇੰਨੀ ਜਿੱਦ ਦੀ ਪੱਕੀ ਆ ਤੇ ਤੈਨੂੰ ਕੀ ਹੋਇਆ ਵਾ? ਹੈ ਨਾਲੇ ਤੈਨੂੰ ਇੰਨਾ ਹੇਜ ਜਾਗਣ ਦਿਆ ਵਾ, ਬਹੁਤਾ ਪਿਆਰ ਨਹੀਂ ਆਉਂਦਾ ਤੈਨੂੰ ਉਹਦਾ? ਪਹਿਲਾਂ ਉਹੀ ਨਾ ਸਿਮਰਤ ਜਿਹਨੂੰ ਤੂੰ ਰੱਖਣਾ ਨਹੀਂ ਚਾਹੁੰਦਾ ਤੂੰ ਇੱਥੇ, ਇਹਨਾਂ ਕੱਢ ਦੋ ਇਹਨੂੰ, ਮੈਂ ਨਹੀਂ ਰੱਖਣੀ ਇੱਥੇ, ਅੱਜੇ ਕੱਢੋ ਇਹਨੂੰ ਤੋਂ। ਹੈ ਅੱਜ ਗੱਲ ਤੇ ਸਿਰਫ ਨਿਆਣੇ ਦੀ ਹੈ ਨਾ, ਇੱਕ ਜਵਾਕ ਹੀ ਹੈ ਨਾ, ਉਹਦੇ ਕਰਕੇ ਪਿਆਰ ਕਰਕੇ ਕਰਦੇ ਆ ਤੂੰ। ਤੈਨੂੰ ਜਵਾਕ ਲਿਆ ਦੇਣੇ ਤੇਰਾ ਵਾਪਸ ਇੱਥੇ, ਠੀਕ ਹੈ? ਛੱਡ ਪਰਾਂ ਨੂੰ
ਪਰ ਭਾਜੀ ਤੁਸੀਂ ਸੁਖਮਨ ਨੂੰ ਲੈ ਆਓਗੇ ਤੇ ਉਹਨੂੰ ਮਾਂ ਦਾ ਪਿਆਰ ਕੌਣ ਦਊਗਾ?
ਯਾਰ।
ਮੈਂ ਹੈਗੀ ਆ ਨਾ ਘਰ 'ਚ।
ਹੈਗੀ ਆ ਨਾ, ਮੈਂ ਉਹਨੂੰ ਮਾਂ ਦਾ ਪਿਆਰ ਵੀ ਦਵਾਂਗੀ। ਤੂੰ ਫਿਕਰ ਕਾਹਦੀ ਕਰਦਾ ਮੈਂ?
ਉਹ ਤੂੰ ਕੌਣ ਹੁੰਨੀ ਉਹਨੂੰ ਮਾਂ ਦਾ ਪਿਆਰ ਦੇਣ ਵਾਲੀ?
ਤੂੰ ਸਾਹਿਲ, ਤੈਨੂੰ ਕੀ ਹੋ ਗਿਆ ਹੁਣ? ਹੁਣ ਤੂੰ ਵੀ ਤੂੰ ਕਰਕੇ ਬੋਲੇਂਗਾ?
ਯਾਰ ਬੋਲਦਾ ਕਿੱਦਾਂ ਵਾ?
ਮੈਂ ਇਸ ਘਰ ਦੀ ਹੋਣ ਵਾਲੀ ਨੂੰਹ ਐ, ਹੋਣ ਵਾਲੀ ਕੀ ਸਮਝ ਲੈ, ਨੂੰਹ ਹੀ ਐ ਇਸ ਘਰ ਦੀ।
ਹੋਣ ਵਾਲੀ ਨੂੰਹ ਆ, ਹੋਣ ਵਾਲੀ ਨੂੰਹ ਆ, ਪਰ ਨੂੰਹ ਹੋਈ ਨਹੀਂ ਹਲੇ।
ਤੇ ਬਣ ਜਾਂਗੀ, ਦੋ ਦਿਨ ਦੀ ਗੱਲ ਹੈ ਗਿਣਤੀ ਦੀ। ਸਾਹਿਲ, ਕਿਉਂ ਇਦਾਂ ਦਾ ਤੁਸੀਂ ਵਰਤਾਓ ਕਰੀ ਜਾਂਦੇ? ਇੱਕ ਦੂਜੇ ਦਾ ਸਾਥ ਕਿਉਂ ਛੱਡੀ ਜਾਂਦੇ ਹੋ?
ਤੂੰ ਮੇਰੀ ਗੱਲ ਸੁਣ, ਤੂੰ ਬਹੁਤਾ ਬਣਨਾ, ਤੈਨੂੰ ਕੀ ਲੱਗਦਾ ਵਾ ਅੱਜ ਸ਼ਮੀ ਭਾਬੀ ਘਰੋਂ ਚਲ ਗਿਆ ਤੂੰ ਉਹਦਾ ਉਹਦਾ ਲੈ ਲੇਂਗੀ?
ਯਾਰ ਉਹਦਾ ਲੈਣ ਦਾ ਕੀ ਮਤਲਬ ਆ? ਉਹਦਾ ਦੇਤਾ ਉਹਨੂੰ, ਹੋਰ ਕੀ ਦੇਣਾ ਦੱਸਣ ਤੋਂ? ਉਹਦਾ ਉਹ ਚਲ ਗਈ ਆ ਇਥੋਂ, ਭੁੱਲ ਜਾ ਉਹਨੂੰ।
ਉਹ ਛੰਮੀ ਕਾਹਦੇ ਵਾਸਤੇ ਗਈ? ਛੰਮੀ ਕਾਹਦੇ ਵਾਸਤੇ ਗਈ? ਛੰਮੀ ਉਹਦਾ ਦੇ ਕੇ ਹੀ ਗਈ, ਨਹੀਂ ਤੇ ਨਹੀਂ ਜਾਣਾ।
ਆ
ਨਾ ਜਾਂਦੀ ਤਾਂ ਆਪੇ ਨਾ ਉਹਦਾ ਮਿਲਦਾ। ਉਹ ਤੇ ਖੁਦ ਉਹਦਾ ਦੇਣ ਗਈ।
ਸ਼ਮੀ ਗਈ ਨਹੀਂ ਆ, ਸ਼ਮੀ ਨੂੰ ਤੁਸੀਂ ਕੱਢਿਆ ਵਾ।
ਅਸੀਂ ਨਹੀਂ ਕੱਢਿਆ, ਤੇ ਮਾਪੇ ਲੈ ਕੇ ਗਏ ਆ। ਅਸੀਂ ਕੱਢਿਆ ਵਾ।
ਤੈਨੂੰ ਪਤਾ ਨਹੀਂ ਯਾਰ ਕਿੱਦਾਂ ਬੋਲਣ ਦੇ ਮੇਰੇ ਸਾਹਮਣੇ। ਉਹਨਾਂ ਕੋਈ ਗੁਲਾਬ ਪਾ ਦੀ ਕੋਈ ਕਸਰ ਛੱਡੀ ਆ ਇਹਨਾਂ ਨੇ, ਦੱਸੀ ਮੈਨੂੰ।
ਕਿੰਨਾ ਪਿਆਰ ਦਿੱਤਾ ਤੂੰ ਸਿਮਰਤ ਨੂੰ, ਕਿੰਨਾ ਦਿੱਤਾ, ਇੱਜ਼ਤ ਮਾਨ ਦਿੱਤਾ, ਪਲ ਚ ਤੇਰੀ ਲਾਹ ਕੇ ਉਹ ਚਲ ਗਏ ਨੇ। ਉਹਨਾਂ ਨੇ ਘੜੀ ਵੀ ਤੈਨੂੰ ਪਿਆਰ ਨਾਲ ਬਿਠਾ ਕੇ ਪਹਿਲਾਂ ਗੱਲ ਸਾਰੀ ਸੁਣੀ, ਤੇਰੀ ਪੁੱਛੀ, ਆ ਕੇ ਤੈਨੂੰ ਕਾਲਰ ਤੋਂ ਫੜ ਲਿਆ ਤੇ ਉਹਨਾਂ ਦੇ ਫੇਵਰ 'ਚ ਗੱਲ ਕਰਨ ਨਿਆ ਮੈਂ। ਤੇ ਜਿਹੜਾ ਭਰਾ ਤੇਰੇ ਨਾਲ ਖਲੋਤਾ ਹੈ, ਮਾਂ ਤੇਰੇ ਲਾਗੇ ਬੈਠੀ, ਉਹਨਾਂ ਦਾ ਤੈਨੂੰ ਕੋਈ ਖਿਆਲ ਨਹੀਂ ਹੈਗਾ।
ਨਾਲੇ ਲੜਾਈ ਤਾਂ ਸਾਰੀ ਮੇਰੀ ਉਹਨਾਂ ਦੇ ਨਾਲ, ਜੋ ਵੀ ਪੰਗਾ ਮੇਰਾ ਵਾ। ਤੇਰੇ ਨਾਲ ਜਾਣ ਦਾ ਤਾਂ ਮਤਲਬ ਹੀ ਕੋਈ ਨਹੀਂ ਹੈ। ਆਪਦੇ ਘਰੇ ਬਹਿੰਦੀ ਰਹਿੰਦੀ ਇੱਥੇ, ਉਹਦਾ ਕੀ ਮਤਲਬ ਬੰਦਾ ਜਾਂਦਾ?
ਤੈਨੂੰ ਇੰਨਾ ਤਰਸ ਆਉਂਦਾ ਤੇ ਉਹਨੂੰ ਤਰਸ ਆਉਂਦਾ ਤਾਂ ਉਹ ਜਾਂਦੀ ਨਾ।
ਹਾਂ,
ਉਹਨੂੰ ਤਾਂ ਤਰਸ ਤਰਸ ਹੀ ਨਹੀਂ ਹੈਗਾ।
ਸਿਰਫ ਸਿਰਫ ਮੰਮੀ ਇੱਕ ਮਿੰਟ, ਸਿਰਫ ਆਪਦੀ ਭੈਣ ਦਾ ਕਰਕੇ ਗਈ ਹੈ ਨਾ। ਇਹ ਕਿੰਨੀ ਕਰ ਸਮਝਾਵਾਂ ਤੈਨੂੰ ਗੱਲ ਯਾਰ।
ਥੋੜਾ ਚੀਜ਼ ਨੂੰ ਸਮਝ, ਉਹ ਭੈਣ ਨਾਲ ਖਲੋਤੀ ਤੇ ਤੈਨੂੰ ਭਰਾ ਨਾਲ ਖਲੋਣਾ ਚਾਹੀਦਾ ਹੈ।
ਉਹ ਜੇ ਆਹੀ ਗੱਲ ਆ ਨਾ, ਮੈਂ ਵੀ ਵੇਖਦਾ ਇਸ ਘਰ ਦੇ ਵਿੱਚ ਸ਼ਮੀ ਭਾਬੀ ਦਾ ਉਹਦਾ ਕੋਈ ਲੈਂਦਾ ਤਾਂ ਲੈਂਦਾ ਕਿਵੇਂ ਆ।
ਲੈ
ਅੱਛਾ, ਅੱਜ ਤੈਨੂੰ ਆ ਗਿਆ ਚੇਤਾ ਉਹਦੇ ਦਾ? ਹਾਂ, ਪਹਿਲਾਂ ਸਾਰੇ ਹੀ ਸੀ ਇੱਥੇ।
ਇਹਦੀ ਸਮਝ ਨਹੀਂ ਲੱਗਦੀ, ਕਦੀ ਮੇਰੇ ਵੱਲ ਦੀ ਗੱਲ ਕਰੇ ਪਤਾ ਹੁਣ ਸ਼ੰਮੀ ਭਾਬੀ ਨੂੰ ਪਿਆਰੀ ਹੋ ਗਈ ਦੱਸ।
ਹਾਂ,
ਇਹ ਕਿਸੇ ਵੱਲ ਦੇ ਨਹੀਂ ਗੇ ਦੋਵੇਂ ਮੀਆਂ ਬੀਬੀ, ਉਹ ਵੀ ਪਲਟਦੀ ਹੈ, ਇਹ ਵੀ ਪਲਟਦੇ।
ਪਲਟ ਗਏ, ਦੋਵੇਂ ਪਲਟ ਗਏ, ਸਾਰੇ ਨਾਲ ਸੀ ਮੇਰੇ ਪਹਿਲੋਂ।
ਮੈਂ ਮੰਮੀ ਜੀ ਤੁਹਾਨੂੰ ਕਿਹਾ ਸੀ ਉਸ ਦਿਨ ਕਿ ਵੇਖ ਲਓ ਮੋਹਰੇ ਹੱਥੋਂ ਨਿਕਲੀ ਜਾਂਦੇ ਨੇ, ਮੋਹਰੇ ਕੀ ਨਿਕਲੇ, ਸਾਰੀ ਬਾਜੀ ਪਲਟਦੀ ਪਈ ਜੇ।
ਆਹੋ, ਤੇ ਜੇ ਇਹਨੂੰ ਉਹ ਚਾਹੁੰਦੀ ਸੀ ਤੇ ਜਾਂਦੀ ਕਿਉਂ? ਉਹਦਾ ਮਤਲਬ ਹੀ ਨਹੀਂ ਕੋਈ। ਇਹ ਉਹਦੇ ਪਿੱਛੇ ਮਰਨ ਡਿਆ ਵਾ, ਉਹਨੇ ਇਹਨੂੰ ਕੋਈ ਇੱਕਾ ਨਹੀਂ ਸਮਝਿਆ ਤੇ ਗਾਂਹ ਗਈ।
ਇਹ ਧੱਕੇ ਨਾਲ ਵਸਾ, ਮੇਰੀ ਗੱਲ ਸੁਣ ਮੰਮੀ, ਇਹ ਧੱਕੇ ਨਾਲ ਵਸਾਉਣ ਨੂੰ ਫਿਰਦੇ ਸਾਰੇ।
ਹਾਂ,
ਇਹ ਵੀ ਕਹਿੰਦਾ ਮੈਂ ਕਿੱਦਾਂ ਲਿਆ ਕੇ ਆਉਂਗੀ, ਤੇ ਇੱਕ ਉਹਦੀ ਚਾਚੀ ਉਹ ਵੀ ਕਹਿੰਦੀ ਵੀ ਧੱਕੇ ਨਾਲ ਇਹਨੂੰ ਵਸਾਉਣੀ ਤੇ ਧੱਕੇ ਨਾਲ ਕਿੱਦਾਂ ਵਸਾ ਲੋਗੇ ਤੁਸੀਂ ਦੱਸ ਹੈ?
ਗਲ ਗਲਤੀ ਉਹਦੀ, ਸ਼ੰਮੀ ਜਾਂਦੀ, ਇਹ ਕਿਉਂ ਗਈ? ਇਹਨੂੰ ਤੇ ਕੋਈ ਗੱਲ ਨਹੀਂ ਸੀ।
ਹਾਂ,
ਇਹ ਗਲਤ ਕੰਮ ਕਰ ਗਈ। ਇਹਨੇ ਰੋਕਣਾ, ਇਹਨੇ ਵੀ ਨਹੀਂ ਰੋਕਿਆ। ਜਾਣਦੇ ਫਿਰ ਉਹਨੂੰ, ਆਪੇ ਆ ਜੂਗੀ।
ਦੇਖੋ ਦੋਨਾਂ ਨੂੰ ਤਾਂ ਤੁਸੀਂ ਭੇਜਿਆ ਨਹੀਂ, ਪੇਕੇ ਉਹਦੇ ਆਏ ਲੈ ਕੇ ਚਲ ਗਏ ਨੇ, ਕਿਸੇ ਨੇ ਕੱਢਿਆ ਥੋੜੀ ਹੈ। ਤੇ ਸਾਡੇ ਨਾਲ ਰੋਸਾ ਕਿਸ ਗੱਲ ਦਾ ਵਿਖਾਉਂਦੇ ਆ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ।
ਮੰਮੀ
ਨਾ ਪੇਕਿਆਂ ਉਹਦੇ ਨੇ ਖੜਿਆ ਸੀ, ਥੋੜੀ ਕੱਢਿਆ ਸੀ।
ਹਾਂ,
ਉਹ ਤੇ ਚਲੋ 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 ਚਲੋ, ਤੂੰ ਵੀ ਚੱਲ, ਤੂੰ ਵੀ ਚੱਲ। ਤੂੰ ਹੀ ਇੱਕ ਲੈ ਕੇ ਇੱਕ ਦੀ ਗੱਲ ਹੋਣੀ, ਤੂੰ ਇਹ ਦੋਵੇਂ ਲੈ ਚਲੇ ਜੇ ਤੇ ਲੈ ਜਾਓ, ਰੱਖ ਲੋਗੇ ਘਰ? ਕਦੀ ਨਹੀਂ ਧੀਆਂ ਘਰ ਰੱਖੀ ਦੀਆਂ।
ਤੱਤੇ ਤੱਤੇ ਆਏ ਨੇ, ਤੱਤੇ ਤੱਤੇ ਚਲੇ ਗਏ ਨੇ, ਕੋਈ ਗੱਲ ਹੀ ਨਹੀਂ ਕੀਤੀ ਚੱਜ ਨਾਲ।
ਨਾਲ ਮੰਮੀ ਮੇਰੀ ਗੱਲ ਸੁਣੋ, ਵੇਲ ਸਿਰਫ ਆਪਣੇ ਮਤਲਬ ਦੀ ਗੱਲ ਕਰਦੇ ਇਹਨਾਂ ਨੇ। ਮੇਰੀ ਮਤ- ਮੇਰੇ ਬਾਰੇ ਇੱਕ ਵਾਰੀ ਵੀ ਸੋਚਦੇ ਇਹਨੂੰ ਵੀ ਮੈਂ ਕਿਹਦੇ ਕਰਕੇ ਇੰਨਾ ਕੁਝ ਕਰਨ ਦਿਆ ਵਾਂ।
ਨਾ ਪਹਿਲੋਂ ਸਾਰੇ ਨਾਲ ਸੀ ਨਾ, ਹੁਣ ਹੀ ਇਹ ਸਾਰੇ ਬਦਲ ਗਏ ਨਾ।
ਚਲੋ ਤੁਸੀਂ ਫਿਕਰ ਨਾ ਕਰੋ, ਮਾਂ ਹੈਗੀ ਹੈ ਨਾ, ਜਿਹਨੇ ਜਨਮ ਦਿੱਤਾ ਉਹ ਨਹੀਂ ਕਦੀ ਸਾਥ ਛੱਡਦੀ। ਤੁਸੀਂ ਫਿਕਰ ਨਾ ਕਰੋ, ਉਹ ਕੋਈ ਗੱਲ ਨਹੀਂ।
ਪਰ ਮੈਨੂੰ ਉਹਦੇ ਭਰਾ ਤੋਂ ਉਮੀਦ ਨਹੀਂ ਨਾ ਇਦਾਂ ਕਰੂਗਾ।
ਦੋ
ਪੁੱਤ ਜੇ ਉਹਨੇ ਸਾਥ ਦਿੱਤਾ ਸੀ ਨਾ ਤਾਂ ਉਹਨਾਂ ਨੂੰ ਵੀ ਇਹਦਾ ਸਾਥ ਦੇਣਾ ਚਾਹੀਦਾ ਹੈ।
ਕੋਈ ਨਹੀਂ ਜੇ ਦਿੰਦਾ ਬਸ।
ਇਹ ਗੱਲ ਨਹੀਂ ਨਾ ਸੋਚਦਾ ਇਹ।
ਭਾਵੇਂ ਫਿਰ ਮੁੜ ਕੋੜ ਇੱਥੇ ਹੀ ਆਵੇ ਤੇ ਇੱਥੇ ਹੀ ਗੱਲਾਂ ਉਹ ਭਰਾ ਨੂੰ ਹੀ ਸੰਭਲੇ, ਉਹਨਾਂ ਦਾ ਨਹੀਂ ਕੋਈ ਵੀ ਬਣਨਾ ਕੁਛ ਵੀ।
ਮੰਮੀ, ਇਹਦੇ ਕੋ ਫੇਰ ਜਾ ਕਰੀ ਤੇ ਇਹਦੇ ਦਿਮਾਗ 'ਚ ਗੱਲ ਬਿਠਾ ਇਹਦੇ, ਸਮਝੇ ਕਿਤੇ
ਕਰ ਲੋ ਗੱਲ।
ਆ ਇੰਨੇ ਚਾਰ ਸਾਰਿਆਂ ਨੇ ਕੀਤੀ, ਤੇਰੇ ਸਾਹਮਣੇ ਹੀ ਆ ਮੈਂ ਕਿਵੇਂ ਬੋਲਦਾ ਪਿਆ ਉਹ।
ਇਹਨੂੰ ਕਿਤੇ ਅਕਲ ਆਵੇ ਕਿਤੇ।
ਜਿਸ ਤਰ੍ਹਾਂ ਮੇਰਾ ਬੜਾ ਜ਼ਿਆਦਾ ਪਿਆਰ ਸੀ ਉਦੋਂ ਤਾਂ ਤੈਨੂੰ ਧੱਕੇ ਧੱਕੇ ਨਾਲ ਵਸਾਇਆ ਵੀ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਅੱਜ ਤੂੰ ਕੁੜੀ ਕਰਕੇ ਕਰਨ ਡਿਆ ਵਾ, ਕੋਈ ਗੱਲ ਨਹੀਂ, ਉੱਥੇ ਨਹੀਂ ਰਹਿਣਾ, ਆ ਜਾਣਾ ਉਹਨਾਂ ਨੇ ਆਪੇ ਹੀ।
ਮੇਰੀ ਗੱਲ ਸੁਣੋ, ਤੁਸੀਂ ਤਾਂ ਪਹਿਲਾਂ ਤਾਂ ਮੂਡ ਚੇਂਜ ਕਰਨ ਵਾਸਤੇ ਇਹਨੂੰ ਘਰੋਂ ਬਾਹਰ ਲੈ ਕੇ ਜਾਓ, ਇਹਨੂੰ ਕੋਈ ਕੰਮ 'ਚ ਇਹਨੂੰ ਰੁਝਾ ਦਿਓ। ਦੋ ਚਾਰ ਦਿਨ ਛੁੱਟੀ ਮਾਰੋ ਆਪਣੇ ਕੰਮ ਤੋਂ ਤੇ ਇਹਨੂੰ ਬੁਲਾਓ ਕੰਮ ਤੇ। ਕਿਉਂ ਮੰਮੀ?
ਨਾਲੇ ਉਹਨੂੰ ਤੂੰ ਕਹਿ, ਉਦੋਂ ਤੂੰ ਮੇਰੇ ਨਾਲ ਸਾਂ ਤਾਂ ਮੈਂ ਕਦਮ ਚੁੱਕਿਆ, ਅੱਜ ਤੂੰ ਮੇਰੇ ਤੋਂ ਖਸਕਣ ਕਿਉਂ ਡਿਆ ਵਾ? ਫਿਰ ਮੇਰਾ ਤੇਰਾ ਕੀ ਸਾਥ ਹੈ? ਭੈਣ ਭਰਾ ਕਾਹਦੇ ਆਪਾਂ?
ਤੋ ਉਹ ਤੇ ਮੈਂ ਸਮਝਾਉਣ ਦਿਆਂ ਨੂੰ। ਚਲੋ ਕੋਈ ਨਹੀਂ, ਮੈਂ ਫਿਰ ਵੀ ਇੱਕ ਵਾਰੀ ਗੱਲ ਕਰਦਾ ਮੰਮੀ।
ਪੁੱਛ ਉਹਨੂੰ ਜਾ ਕੇ।
ਨਹੀਂ ਪਰ ਬਾਲ ਬਹੁਤ ਵਧੀਆ ਗੱਲ ਜੇ ਕੰਮ 'ਚ ਹੋ ਜਾਏਗਾ ਨਾ ਤਾਂ ਥੋੜਾ ਜਿਹਾ ਧਿਆਨ ਇਹਦਾ ਕੰਮ ਵੱਲ ਹੋ ਜਾਏਗਾ, ਫਿਰ ਹੌਲੀ ਹੌਲੀ ਗੱਲ ਆਪਣੇ ਭਰਾ ਦੀ ਸੁਣੇਗਾ ਤਾਂ ਹੀ ਤਾਂ ਸਮਝੇਗਾ।
ਇਹ ਗੱਲ ਤੇ ਪੱਕੀ ਮੰਮੀ, ਜ਼ਿਆਦਾ ਦਿਨ ਨਹੀਂ ਉਹ ਰੱਖ ਸਕਦੇ ਕੁੜੀ ਨੂੰ।
ਨਾ ਕਦੀ ਵੀ ਨਹੀਂ।
ਕੁੜੀਆਂ ਸਾਂਭਣੀਆਂ ਏਡੀਆਂ ਸੌਖੀਆਂ ਨਹੀਂ ਆ, ਅੱਜ ਤੇ ਕੱਲ ਭੇਜ ਦੇਣਾ ਉਹਨਾਂ ਨੇ।
ਨਾਲ ਬੱਚਾ, ਬੱਚੇ ਦਾ ਕਿੰਨਾ ਖਾਣ ਪੀਣ, ਕਿੰਨਾ ਧਿਆਨ ਰੱਖਣਾ ਪੈਣਾ, ਦੁੱਧ ਪਾਣੀ, ਕਿੰਨੀਆਂ ਉਹਦੀਆਂ ਚੀਜ਼ਾਂ ਹੁੰਦੀਆਂ, ਉਹ ਕਦੀ ਹੋਸ ਪੂਰਾ ਕਦੀ ਵੀ ਨਹੀਂ।
ਆਹੋ, ਤੇ ਜੇ ਦੁਖੀ ਇਹ ਹੁੰਦੇ ਆ ਨਾ, ਇਹ ਤੋਂ ਵੱਧ ਉਹ ਹੁੰਦੇ ਹੋਣੇ ਆ। ਇਹ ਗੱਲ ਸਮਝਣੀ ਚਾਹੀਦੀ ਇਹਨੂੰ।
ਆਹੋ,
ਉਹਨਾਂ ਨੂੰ ਕੋਈ ਗੱਲ ਨਹੀਂ ਸੀ ਇੱਥੇ ਆ ਕੇ ਕਰਨੀ ਚਾਹੀਦੀ, ਮਗਰ ਉਹ ਕਿੰਨਾ ਕੁ ਸਾਨੂੰ ਬੋਲ ਗਿਆ ਕਿ ਤੈਨੂੰ ਕੱਲ੍ਹ ਨੂੰ ਫੜ ਲਿਆ, ਉਹਨੂੰ ਫੜ ਲਿਆ, ਮੈਨੂੰ ਮਾੜਾ ਚੰਗਾ ਬੋਲ ਗਿਆ, ਫਲਾਣ ਢੰਗਾਣ।
ਮੈਨੂੰ ਆ ਕੇ ਬੋਲਣ ਲੱਗ ਪਏ।
ਉਹਨਾਂ ਦਾ ਇਹ ਮਤਲਬ ਸੀ?
ਬੰਦਾ ਉਹਨਾਂ ਨੂੰ ਪੁੱਛੇ ਮੇਰੇ ਨਾਲ ਤੁਹਾਡਾ ਕੀ ਰੋਲ, ਤੁਸੀਂ ਮੇਰੇ ਵੱਲ ਕਿੱਧਰ ਆਏ ਹੋ? ਜਿਹੜੀ ਗੱਲ ਕਰਨੀ ਆਪਣੇ ਪਰਿਵਾਰ ਵਾਲਿਆਂ ਨਾਲ ਕਰੋ।
ਧੀਆਂ ਵਾਲੇ ਕਦੀ ਇੰਨਾ ਨਹੀਂ ਬੋਲਦੇ, ਧੀਆਂ ਵਾਲੇ ਹਮੇਸ਼ਾ ਪਿਆਰ ਨਾਲ ਗੱਲ ਨਿਬੇੜਦੇ ਆ, ਮਗਰ ਉਹ ਤੇ ਸਾਡੇ ਤੋਂ ਵੀ ਤੇਜ਼ ਸੀ।
ਚਲੋ ਕੋਈ ਨਹੀਂ, ਵੇਖੋ ਉਹਨੂੰ ਤੁਸੀਂ।
ਕੋਈ ਗੱਲ ਨਹੀਂ,
ਆ ਜਾਓ ਮੰਮੀ, ਆ ਜਾਓ, ਰੋਟੀ ਖਾ ਲਓ ਆ ਕੇ ਤੁਸੀਂ।
ਤੂੰ ਜਾ ਕੇ ਸਮਝਾ, ਤੂੰ ਸਮਝਾ ਉਹਨੂੰ, ਪੁੱਛ ਲੈ ਉਹਨੂੰ ਇੱਕ ਵਾਰ, ਭਰਾ ਨਹੀਂ ਸਾਥ ਦੇਣਾ ਤੇ ਛੱਡ ਦੇ, ਕੰਮ ਖਤਮ ਕਰ ਦੇ।
ਚਲੋ ਮੰਮੀ, ਸਮਝਾਉਣਾ ਮੈਂ
ਮੈਂ ਤੇ ਤੇਰੇ ਆਸਰੇ ਛਾਲਾਂ ਮਾਰਦਾ ਹਾਂ ਤੇ ਤੂੰ ਅੱਜ ਮੈਨੂੰ ਸਾਥ ਛੱਡ ਗਿਆ।
ਆ, ਮੈਂ ਸਮਝਾ ਕੇ ਵੇਹਣਾ ਵਾ, ਜੇ ਸਮਝਦਾ ਠੀਕ ਆ, ਨਹੀਂ ਤਾਂ ਭਰਾਵਾ ਤੂੰ ਲੈ ਆ ਜਾਂ ਉਹਨਾਂ ਦਾ ਹੱਥ ਪੱਲਿਆ ਜੋੜ ਜੋ ਜੋੜਨਾ ਤੇ ਲੈ ਆ, ਤੇ ਜਿਹੜਾ ਰਹੀ ਚੱਲ ਵੱਖਰਾ।
ਹਾਂ ਲੈ ਆ ਜਿਸ ਤਰ੍ਹਾਂ ਤੇਰੀ ਰਾਨੇ, ਤੂੰ ਲੈ ਆ ਜਿਸ ਤਰ੍ਹਾਂ ਮਰਜ਼ੀ, ਮੇਰਾ ਛੱਡ ਦੇ, ਮੇਰੇ ਵਾਸਤੇ ਕੁਛ ਨਾ ਸੋਚ ਕੇ ਜਾ, ਕਹਿ ਦੇ ਉਹਨੂੰ।
ਹਾਂ, ਸਿੱਧੀ ਜੀ ਗੱਲ, ਸ਼ਮੀ ਨੂੰ ਮੈਂ ਲਿਆਉਣਾ ਨਹੀਂ, ਨਾ ਅੱਜ ਲਿਆਵਾਂ ਤੇ ਨਾ ਕੱਲ ਲਿਆਵਾਂ, ਸਿੱਧੀ ਜੀ ਗੱਲ।
ਆ।
ਮੇਰੀ ਗੱਲ ਸੁਣਿਓ ਰਣਜੀਤ, ਆਣਾ ਜਰਾ।
ਹਾਂਜੀ, ਕੀ ਹੋ ਗਿਆ?
ਮੈਂ ਕਹਿ ਰਹੀ ਸਾਂ ਸਾਰੇ ਕੰਮ ਤੇ ਹੋ ਹੀ ਗਏ, ਦਿਨ ਜਲਦੀ ਜਲਦੀ ਅਗਰ ਆਏ ਤੇ ਕਿਸੇ ਬਹਾਨੇ ਨਾਲ ਹੀ ਆਉਂਦੇ ਨੇ।
ਆਹੋ, ਹਾਂ ਹਾਂ,
ਤੇ ਹੁਣ ਵਿਆਹ ਦੀ ਤਰੀਕ ਤੈਅ ਕਰੋ ਤੇ ਫਟਾਫਟ ਬਸ ਆਨੰਦ ਕਾਰਜ ਕਰੀਏ।
ਐਡੀ ਕਾਹਲੀ ਕਾਹਦੀ ਆ, ਰੁਕ ਜਨੇ ਥੋੜੇ ਜੇ ਹਫਤਾ ਖੰਡ ਰੁਕ ਜੇ।
ਅਜੇ ਵੀ ਥੋੜੇ ਦਿਨ ਦੱਸੋ ਕਿਹੜੀ ਗੱਲੋਂ ਰੁਕਣਾ ਹੈਗਾ ਵੈ?
ਹਾਂ
ਮੇਰੀ ਗੱਲ ਸੁਣੋ, ਸ਼ੰਮੀ ਤਾਂ ਆਪਣੀ ਮਰਜ਼ੀ ਨਾਲ ਚਲ ਗਈ ਹੈ ਤੇ ਸਿਮਰਤ ਨੂੰ ਤਾਂ ਨਾਲ ਹੀ ਲੈ ਗਏ ਨੇ।
ਹਾਂ ਹਾਂ,
ਤੁਸੀਂ ਇਹ ਨਾ ਸੋਚੋ ਕਿ ਉਹ ਆਏਗੀ ਇੱਧਰ। ਆਉਣਾ ਹੁੰਦਾ ਨਾ ਤੇ ਮੇਰੇ ਨਾਲ ਵੀ ਲੜਦੀ ਝਗੜਦੀ, ਨਾ ਉਹਨੇ ਕੋਈ ਗੱਲ ਕੀਤੀ ਨਾ ਬਾਤ, ਉਹਨੂੰ ਲੱਗਾ ਝਟਕਾ ਬੜਾ ਤੇ ਉਹ ਮਨ ਟੁੱਟ ਗਿਆ ਉਹਦਾ ਅੰਦਰੋਂ, ਸਮਝ ਲਓ। ਕਾਰਨ ਵੀ ਉਹਨੂੰ ਪਤਾ ਲੱਗ ਗਿਆ ਵੈ, ਉਹ ਨਹੀਂ ਇੱਧਰ ਆਂਦੀ। ਤੁਸੀਂ ਟੈਨਸ਼ਨ ਨਾ ਲਓ ਕਿਸੇ ਗੱਲ ਦੀ।
ਉਹ ਤਾਂ ਮੈਨੂੰ ਵੀ ਪਤਾ ਲੱਗ ਗਿਆ ਵਾ।
ਤੇ ਮੰਮੀ ਨੂੰ ਕਹਿ ਕੇ ਨਾ ਕੱਲ ਜਾਂ ਪਰਸੋਂ ਦੇ ਵਿੱਚ ਗੁਰਦੁਆਰੇ ਆਪਾਂ ਲਾਵਾਂ ਲੈਨੇ ਆ ਮਾਲਕ ਦੀ ਕਿਰਪਾ ਨਾਲ ਆਪਣਾ ਨਵਾਂ ਜੀਵਨ ਸ਼ੁਰੂ ਕਰਦੇ ਹਾਂ।
ਕੱਲ ਪਰਸੋਂ ਜ਼ਿਆਦਾ ਨਹੀਂ ਲੱਗੇ ਹੋ ਜਾਂਦਾ, ਮੈਂ ਤਾਂ ਥੋੜੇ ਦਿਨ ਰੁਕ ਜਾਈਏ।
ਨਹੀਂ ਨਹੀਂ ਨਹੀਂ, ਕੱਲ ਪਰਸੋਂ ਠੀਕ ਹੈ। ਮੈਨੂੰ ਕੋਈ ਬਹੁਤੇ ਨਹੀਂ ਚੀਜ਼ਾਂ ਦੀ ਲੋੜ ਹੈਗੀ, ਕੋਈ ਇੰਨੇ ਭਾਰੇ ਲਹਿੰਗੇ ਪਾਇਆ ਕਰ, ਇਹੋ ਜਿਹਾ ਕੁਝ ਨਹੀਂ ਮੈਂ ਕਰਨਾ। ਸਿੰਪਲ ਸੋਬਰ ਜੀ ਮੈਂ ਖੁਸ਼ ਹੈਗੀ ਆ।
ਨਹੀਂ ਨਹੀਂ, ਸਿੰਪਲ ਸੋਬਰ ਜੀ ਕਿਉਂ? ਫਿਰ ਵੀ ਯਾਰ ਵਿਆਹ ਕਰਨਾ ਚੰਗੀ ਤਰ੍ਹਾਂ ਕਰਾਂਗੇ, ਕੋਈ ਦਸ ਕੋਈ ਇਦਾਂ ਦੀ ਗੱਲ ਹੈ?
ਛੱਡੋ ਪਰੇ, ਫਿਰ ਕੀ ਹੈ ਦੱਸੋ।
ਹੈ
ਹਾਂ, ਮੰਮੀ ਨੂੰ ਵੀ ਇਹੀ ਗੱਲ, ਲੈ ਮੰਮੀ ਆ ਹੀ ਗਏ ਨੇ।
ਲੈ
ਪੁੱਤ ਏਡੀ ਕਾਹਲੀ ਕਾਹਦੀ ਆ ਵਿਆਹ ਦੀ?
ਲੈ,
ਵਿਆਹ ਕਰਾਂਗੇ ਧੂਮ ਧਾਮ ਦੇ ਨਾਲ, ਹੈ ਕਿ ਨਹੀਂ ਰਾਣੇ?
ਉਹ ਉਹੀ ਤੇ ਮੈਂ ਸਮਝਾਉਂਦਿਆ ਵੀ ਏਡੀ ਕਾਹਲੀ ਕਾਹਦੀ ਤੂੰ।
ਉਹ ਕੋਈ ਵਿਆਹ ਸੀ?
ਲੈ
ਉਹ ਤੇ ਇੱਕ ਖੇਡ ਸੀਗੀ, ਉਹ ਗਈ ਨਿਕਲ। ਹੁਣ ਵੇਖ ਤੂੰ ਕਿੱਡੀਆਂ ਖੁਸ਼ੀਆਂ ਨਾਲ ਆਪਾਂ ਵਿਆਹ ਕਰਦੇ, ਕਿਹੜੀ ਚੀਜ਼ ਦੀ ਕਮੀ ਨਹੀਂ ਆਉਣ ਦੇਣੀ ਮੈਂ। ਪੁੱਤ ਅੰਜੂ, ਤੂੰ ਕਾਹਲੀ ਨਾ ਪੈ, ਚਾਵਾਂ ਨਾਲ ਤੈਨੂੰ ਲਿਆਉਣਾ ਆਪਾਂ, ਚਾਵਾਂ ਨਾਲ ਵਿਆਹੁਣਾ।
ਮੇਰੀ ਗੱਲ ਸੁਣੋ ਮੰਮੀ, ਆ ਤੇ ਮੈਂ ਗਈ ਆ, ਇੱਥੇ ਹੀ ਆ ਦੱਸੋ। ਤੇ ਨਾਲ ਆਪਾਂ ਕਿਸੇ ਨੂੰ ਕਿਉਂ ਸੱਦਣਾ? ਮੈਂ ਘਰ ਦੇ ਹੀ ਜੀ ਬੜੇ ਨੇ ਮੰਮੀ, ਤੇ ਕਿਸੇ ਨੂੰ ਸੱਦਣ ਦੀ ਲੋੜ ਹੀ ਨਹੀਂ ਕੋਈ।
ਉਹ ਗੱਲ ਜੀਆਂ ਦੀ ਨਹੀਂ ਆ, ਤੁਹਾਨੂੰ ਸ਼ਾਪਿੰਗ ਕਰਾਉਣ ਤੇ ਹਫਤਾ ਤਾਂ ਮੈਨੂੰ ਸ਼ਾਪਿੰਗ ਕਰਾਉਣ ਤੇ ਲੱਗ ਜਾਣਾ ਵਾ।
ਆਹੇ, ਚੀਜ਼ਾਂ ਹੀ ਲਿਆਉਂਦੇ ਪਸੰਦ, ਤੇਰੇ ਪਸੰਦ ਦੀਆਂ ਸਾਰੀਆਂ ਚੀਜ਼ਾਂ ਲਿਆਉਣੀਆਂ, ਚੀਜ਼ਾਂ ਲੋਕ ਖਰੀਦਾਂਗੇ ਤਾਂ ਹੀ ਵਿਆਹ ਕਰਾਂਗੇ।
ਲੈ
ਨਾਲੇ ਪੁੱਤ ਕਾਹਲੀ ਨਹੀਂ ਪਾਉਂਦੀ, ਕਾਹਲੀ ਕਾਹਲੀ ਜਿਹੜਾ ਹੁੰਦਾ ਕੰਮ ਖਰਾਬ ਹੋ ਜਾਂਦਾ, ਚੰਗਾ ਨਹੀਂ ਦਾ। ਆਰਾਮ ਨਾਲ ਕਰਨਾ ਸਾਰਾ ਕੰਮ।
ਮੇਰੀ ਗੱਲ ਸੁਣੋ ਮੰਮੀ, ਮੇਰੀ ਗੱਲ ਸੁਣੋ। ਮੈਂ ਪਤਾ ਕੀ ਕਹਿਣਾ ਚਾਹੁੰਦੀ, ਮੈਂ ਇਹ ਕਹਿੰਨੀ ਆ ਕਿ ਅਸੀਂ ਫਾਲਤੂ ਪੈਸੇ ਕਿਉਂ ਖਰਚਣੇ ਨੇ? ਅਸੀਂ ਗੁਰਦੁਆਰੇ ਸਾਹਿਬ ਜਾਵਾਂਗੇ, ਉੱਥੇ ਲਾਵਾਂ ਲੱਲਾਂਗੇ, ਬਾਬਾ ਜੀ ਦੀ ਹਾਜ਼ਰੀ ਦੇ ਵਿੱਚ ਬਹਿ ਕੇ ਵਿਆਹ ਸੋਹਣਾ ਮੈਨੂੰ ਨਹੀਂ ਚੰਗਾ ਲੱਗਦਾ ਨਾਲ ਨਾ।
ਓਹੋ, ਇੱਥੇ ਪੈਸੇ ਦੀ ਥੋੜੀ ਕਮੀ ਹੈਗੀ ਪੁੱਤ, ਪੈਸੇ ਦੀ ਕਮੀ ਹੋ ਤੇ ਫਿਰ ਤਾਂ ਆਪਾਂ ਇਸ ਤਰ੍ਹਾਂ ਸੋਚੀਏ, ਪੈਸੇ ਦੀ ਕੋਈ ਕਮੀ ਨਹੀਂ ਹੈਗੀ।
ਇਹ ਨਾ ਪਰਵਾਹ ਕਰੋ ਤੁਸੀਂ, ਕੋਈ ਗੱਲ ਨਹੀਂ, ਵਿਆਹ ਕਰਾਂਗੇ ਟੌਪ ਦਾ ਵਧੀਆ।
ਪੈਸੇ ਤੇ ਇੰਜ ਸੁੱਟਾਂਗੇ, ਕਹਿਣ ਦੀ ਗੱਲ ਨਹੀਂ, ਤੂੰ ਵੇਂਦੀ ਰਹਿ ਜਾਏਂਗੀ।
ਉਹੀ ਪੈਸੇ ਕਿਤੇ ਹੋਰ ਕੰਮ ਆ ਜਾਣਗੇ। ਤੇ ਸ਼ਾਪਿੰਗ ਦਾ ਕੀ ਹੈ? ਵਿਆਹ ਤੋਂ ਬਾਅਦ ਮੈਂ ਤੁਹਾਡੇ ਨਾਲ ਨਿੱਤ ਕਿਤੇ ਨਾ ਕਿਤੇ ਆਵਾਂਗੀ ਜਾਵਾਂਗੀ, ਸ਼ਾਪਿੰਗ ਆਪੇ ਹੋ ਜਾਏਗੀ। ਵਿਆਹ ਆਪਾਂ ਸਿੰਪਲ ਹੀ ਕਰ ਲਾਂਗੇ।
ਕੋਈ ਨਹੀਂ, ਸਾਰੇ ਕੰਮ ਹੋਣਗੇ, ਇੰਨੀ ਟੈਨਸ਼ਨ ਨਾ ਪਾ ਤੇ ਨਾ ਇੰਨੀ ਕਾਹਲੀ ਪਾ ਪੁੱਤ। ਉਹ ਤੇ ਹੁਣ ਚਲੀ ਗਈ ਆ, ਕੰਡਾ ਤਾਂ ਸਾਡਾ ਨਿਕਲਿਆ ਹੀ ਨਿਕਲਿਆ ਵਾ, ਹੁਣ ਤੇ ਕੋਈ ਗੱਲ ਹੀ ਨਹੀਂ ਹੈਗੀ।
ਹਾਂਜੀ।
ਆਪਾਂ ਹੁਣ ਖੁਸ਼ੀਆਂ ਨਾਲ ਸਾਰੇ ਕੰਮ ਕਰਾਂਗੇ, ਕਾਹਲੀ ਕਿਉਂ ਕਰਨੀ ਆ?
ਇੰਨੀ ਪਰਵਾਹ ਨਾ ਕਰੀ ਜਾ ਐਵੇਂ ਬਿਨਾਂ ਗੱਲ ਤੋਂ, ਪੈਸੇ ਪੂਸੇ ਦੀ ਕਿਸੇ ਚੀਜ਼ ਦੀ ਪਰਵਾਹ ਨਾ ਕਰ, ਤੂੰ ਆਰਾਮ ਨਾਲ ਆਪਣਾ ਕੰਮ ਕਰ ਤੇ ਤੂੰ ਸੋਚ ਸ਼ਾਪਿੰਗ ਕਰਦਾ।
ਹਾਂ
ਨਾਲੇ ਜਨਾਨੀਆਂ ਨੂੰ ਤਾਂ ਵੈਸੇ ਸ਼ਾਪਿੰਗ ਦਾ ਬੜਾ ਸ਼ੌਂਕ ਹੁੰਦਾ, ਮੈਂ ਆਹ ਸੂਟ ਲਵਾਂ, ਇਹ ਲਵਾਂ। ਤੂੰ ਕੀ ਸੋਚੀ ਨਹੀਂ ਬਿਨਾਂ ਗੱਲ ਤੋਂ ਹੈ?
ਨਹੀਂ, ਮੈਨੂੰ ਤਾਂ ਬਸ ਇਹੀ ਹੈ ਕਿ ਅਸੀਂ ਬਸ ਗੁਰਦੁਆਰੇ ਸਾਹਿਬ ਜਾਈਏ ਤੇ ਦੋ ਜੋੜੀ ਸੂਟ ਪਾ ਕੇ ਤੇ ਆਪਣਾ ਬਸ ਨਿਬੇੜੀਏ ਕੰਮ।
ਵੇਲਾ ਮੰਮੀ
ਓਹੋ,
ਕੀ
ਜੋ ਮਰਜ਼ੀ
ਗੁਰਦੁਆਰੇ ਜਾਵਾਂਗੇ।
ਕਰਨਾ ਹੈ?
ਆ, ਵੇਲਾ ਕਿੰਨਾ ਸੋਚਦੀ ਆਪਣੇ ਬਾਰੇ ਵੇਲਾ ਹੈ।
ਕਿਉਂ ਫਾਲਤੂ ਕਰਨੇ ਪੈਂਦੇ?
ਸੋਚਦੀ ਆ, ਮਗਰ ਸਾਡੇ ਤੇ ਚਾਅ ਹੈਗੇ ਨਾ ਪੁੱਤ, ਸਾਡੇ ਤੇ ਸਾ- ਚਾਅ
ਹਾਂ, ਪਰ ਚਾਅ ਤਾਂ ਤੇਰੇ ਕਰਦੇ ਆ।
ਮੈਂ ਪਤਾ ਕੀ ਕਹਿੰਨੀ ਮੰਮੀ, ਕਿ ਜਿੰਨਾ ਪੈਸਾ ਵਿਆਹ ਤੇ ਤੁਸੀਂ ਲਾਣਾ ਨਾ, ਉਹੀ ਇਹਨਾਂ ਦਾ ਨਵਾਂ ਬਿਜ਼ਨਸ ਸ਼ੁਰੂ ਕਰਾਂਗੇ।
ਹੈਗੇ ਨਾ।
ਸਮਝਣ ਦੀ ਕੋਸ਼ਿਸ਼ ਕਰੋ, ਸਾਹਿਲ ਦਾ ਵੀ ਥੋੜਾ ਹੋਏਗਾ ਕਿ ਚਲੋ ਪੈਸੇ ਦੀ ਬਰਬਾਦੀ ਨਹੀਂ ਕੀਤੀ, ਮੇਰੇ ਲਈ ਕੋਈ ਬਿਜ਼ਨਸ ਨਵਾਂ ਸ਼ੁਰੂ ਕਰਾਤਾ ਹੈ।
ਬਿਜ਼ਨਸ ਤੇ ਹਰਦਮ ਅੱਗੇ ਵੱਧਦਾ ਹੀ ਰਹਿਣਾ ਵਾ, ਮਗਰ ਵਿਆਹ ਰੋਜ਼ ਰੋਜ਼ ਥੋੜੀ ਹੋਣੇ ਆ। ਵਿਆਹ ਤੇ ਚੰਗੀ ਤਰ੍ਹਾਂ ਕਰ ਲਈਏ ਨਾ ਪੁੱਤ।
ਹਾਂ, ਤੂੰ ਫਿਕਰ ਨਾ ਕਰ, ਪੈਸੇ ਪੂਸੇ ਦੀ ਕੋਈ ਫਿਕਰ ਨਾ ਕਰ, ਤੂੰ ਆਰਾਮ ਨਾਲ ਨਾ ਇਹ ਸੋਚ ਤੂੰ ਸੂਟ ਕਿਹੜਾ ਪਾਉਣਾ, ਕਲਰ ਕੁਲਰ ਸੋਚ ਦਿਮਾਗ 'ਚ ਕਰੇ, ਇਹ ਨਾ ਚੀਜ਼ਾਂ ਸੋਚ ਤੂੰ।
ਹੈਂ, ਤੂੰ ਵਿਆਹ ਦੀ ਆ ਤੂੰ ਰਾਣੇ ਨਾਲ ਗੱਲਾਂ ਕਰ, ਰਾਣੇ ਨੂੰ ਦੱਸ ਵੀ ਮੈਨੂੰ ਆਹ ਚੀਜ਼ਾਂ ਚਾਹੀਦੀਆਂ ਤੇ ਜਾ ਕੇ ਦੋਵੇਂ ਜਣੇ ਤੇ ਲੈ ਕੇ ਆਓ, ਮੈਨੂੰ ਇਹ ਖੁਸ਼ੀ ਆ।
ਹਾਂ, ਕੱਲ ਪਰਸੋਂ ਦੀ ਕਿਹੜੀ ਗੱਲ ਕਰਦੇ ਆ, ਤੇ ਸ਼ਾਮਾਂ ਤਾਂ ਉੱਥੇ ਵੈਸੇ ਬਾਜ਼ਾਰ 'ਚ ਪੈ ਜਾਂਦੀਆਂ, ਚਾਰ ਪੰਜ ਦਿਨ ਤਾਂ ਆਪਣੇ ਏਦਾਂ ਹੀ ਨਿਕਲ ਜਾਣੇ ਉੱਥੇ।
ਬੰਦਾ ਕੱਪੜੇ ਖਰੀਦਣ ਗਿਆ, ਖਾਣ ਪੀਣ ਬਹਿ ਜਾਂਦਾ, ਕਈ ਕੁਛ ਕਰ ਆਉਂਦਾ ਤੇ ਟਾਈਮ ਤੇ ਐਵੇਂ ਨਿਕਲ ਜਾਂਦਾ।
ਹੋਰ
ਕੋਈ
ਮੈਂ ਪਤਾ ਕੀ ਕਹਿੰਦੀ ਸੀ ਕਿ ਵਿਆਹ ਹੋ ਜਾਂਦਾ, ਚਾਰ ਦਿਨ ਬਾਹਰ ਕਿਤੇ ਘੁੰਮਣ ਫਿਰਨ ਜਾਂਦੇ, ਉੱਥੋਂ ਸ਼ਾਪਿੰਗ ਕਰ ਲੈਂਦੇ। ਇੱਥੇ ਸ਼ਹਿਰ 'ਚ ਕੀ ਰੱਖਿਆ ਹੈਗਾ ਹੈ?
ਤੇ ਵਿਆਹ ਤੇ ਹੋਣਾ ਹੀ ਹੋਣਾ ਆ, ਵਿਆਹ ਤੇ ਹੋਣਾ ਹੀ, ਵਿਆਹ ਨੂੰ ਕਿਉਂ ਇੰਨੀ ਟੈਨਸ਼ਨ ਲਈ ਆ ਵਿਆਹ ਦੀ ਤੂੰ?
ਨਹੀਂ, ਮੈਂ ਟੈਨਸ਼ਨ।
ਰਾਣੇ ਸਮਝਾ ਇਹਨੂੰ, ਐਵੇਂ ਟੈਨਸ਼ਨ ਲੈ ਕੇ ਬੈਠੀ ਆ।
ਚਲੋ ਠੀਕ ਹੈ, ਮੈਂ ਲਿਆਂਦੀ ਰੋਟੀ, ਜਾਓ ਤੁਸੀਂ।
ਚਲੋ।
ਠੀਕ ਹੈ। ਹਾਏ ਰੱਬਾ, ਆਹ ਕੀ ਨਵਾਂ ਸਿਆਪਾ, ਸ਼ਹਿਰ 'ਚ ਕਈ ਟੱਕਰ ਜਾਣਗੇ ਮੈਨੂੰ, ਕੀ ਕਰਾਂ, ਇਹ ਤਾਂ ਮੈਨੂੰ ਫਸਾ ਦੇਣਗੇ। ਨਹੀਂ, ਮੈਂ ਕਿਸੇ ਤਰੀਕੇ ਸ਼ਾਮੀ ਆਨੇ ਬਾਨੇ ਗੱਲ ਲਾਣੀ ਹੈ, ਗੁਰਦੁਆਰੇ ਵਿਆਹ ਹੋਣਾ ਚਾਹੀਦਾ ਉਹ ਸਿੰਪਲ ਜਿਹਾ, ਕਿਸੇ ਨੂੰ ਆਉਣ ਥੋੜੀ ਦੇਣਾ। ਜੇ ਕੋਈ ਉਹ ਮੱਥੇ ਲੱਗ ਗਿਆ ਉਹੋ ਜਿਹਾ ਇਨਸਾਨ, ਪੰਗਾ ਪੈ ਜਾਏਗਾ। ਨਹੀਂ ਨਹੀਂ ਅੰਜੂ, ਕੁਛ ਸੋਚ, ਇਹ ਕੰਮ ਗੜਬੜ ਹੋ ਜਾਣਾ। ਰੋਟੀ ਬਾਅਦ ਚੋਂ ਖਾਣੀ, ਪਹਿਲਾਂ ਮੈਂ ਕੋਈ ਗੱਲ ਕਰਾਂ ਇਹਨਾਂ ਨਾਲ। ਘਬਰਾਹਟ ਹੀ ਪਾਤੀ ਮੈਨੂੰ ਤੇ।
ਕੋਈ ਸਮਝ ਨਹੀਂ ਲੱਗਣ ਡਈ ਭੈਣ ਜੀ ਕਿ ਕੀ ਕਰਾਂ ਮੈਂ। ਜਦੋਂ ਸ਼ੰਮੀ ਵੱਲ ਵੇਖਨੀ ਆ ਨਾ ਤੇ ਢਿੱਡ ਵਿੱਚ ਮੁੱਕਾ ਜਿਹਾ ਵੱਜਦਾ ਹੈ ਕਿ ਕੀ ਬਣ ਗਿਆ ਮੇਰੀ ਧੀ ਨਾਲ।
ਇਹੀ ਜੇ ਕਿਤੇ ਪਹਿਲੇ ਮੇਰੀ ਗੱਲ ਮੰਨੀ ਹੁੰਦੀ ਨਾ, ਮੈਂ ਤੇ ਤੁਹਾਨੂੰ ਬਾਰ-ਬਾਰ ਇਸ਼ਾਰਾ ਦਿੰਦੀ ਰਹੀ ਹਾਂ, ਅੱਖਾਂ ਖੋਲ ਲੋ, ਅੱਖਾਂ ਖੋਲੋ, ਅੱਖਾਂ ਖੋਲੋ। ਇਹੀ ਤੁਹਾਨੂੰ ਮੈਂ ਸਮਝਾਉਣਾ ਚਾਹੁੰਦੀ ਸੀ, ਜੇ ਪਹਿਲੇ ਕਿਤੇ ਸਮਝ ਆਉਂਦੇ ਨਾ, ਅੱਜ ਦੋਨੋਂ ਧੀਆਂ ਘਰ ਆ ਕੇ ਬਹਿ ਗਈਆਂ ਨੇ।
ਭੈਣ ਜੀ, ਪਰ ਸ਼ੱਕ ਹੀ ਸੀ ਨਾ ਸਾਨੂੰ, ਕੋਈ ਕਲੀਅਰ ਥੋੜਾ ਹੈਗਾ ਸੀ। ਆਪਾਂ ਕਿਤਨਾ ਜਾ ਕੇ ਅਗਲੇ ਨਾਲ ਗੱਲ ਕਰ ਸਕਦੇ ਜਾਂ ਤਾਂ ਸਾਡੇ ਹੱਥ ਵਿੱਚ ਸਬੂਤ ਹੈ।
ਜਸਬੀਰ,
ਜਦੋਂ ਸਬੂਤ ਸੀ ਆਪਾਂ ਕਿਹਾ ਸੀ ਕਿ ਆਹ ਦੇਖ ਤੇਰੇ ਭਰਾ ਨੇ ਸਬੂਤ ਦਿੱਤਾ ਏ। ਆਪਾਂ ਧੀ ਨੂੰ ਪਹਿਲਾਂ ਪੁੱਛ ਸਕਦੇ, ਧੀ ਵੀ ਸਾਡੇ ਵੱਲ ਦੀ ਨਹੀਂ ਉਦੋਂ ਬਣੀ।
ਜੇ ਘਰ 'ਚ ਅੱਗ ਲੱਗਦੀ ਏ ਤੇ ਧੂੰਆਂ ਉੱਡਦਾ ਹੀ, ਬਿਨਾਂ ਅੱਗ ਤੋਂ ਧੂੰਆਂ ਕਿੱਥੋਂ ਆ ਨਿਕਲ ਜੂ ਬਾਹਰ? ਤੇ ਲੋਕੀ ਵੇਖ ਲੈਣਗੇ ਧੂੰਆਂ ਇਸ ਘਰ 'ਚੋਂ ਨਿਕਲਦਾ ਪਿਆ ਜੀ।
ਭੈਣ ਜੀ, ਮੈਂ ਤੁਹਾਨੂੰ ਉਹ ਤੇ ਗੱਲ ਕਰਨ ਡਈ ਆ। ਆਪਾਂ ਤਾਂ ਸਾਡਾ ਫਰਜ਼ ਸੀ ਨਾ ਸ਼ੰਮੀ ਨਾਲ ਗੱਲ ਕਰਨ ਦਾ ਕਿ ਵੇਖ ਸ਼ੰਮੀ, ਆਹ ਗੱਲ ਈ, ਤੇਰੀ ਸੱਸ ਨੇ ਬਿਨਾਂ ਮਤਲਬ ਤੈਨੂੰ ਸਹੁਰੇ ਕਿਉਂ ਭੇਜਤਾ, ਤੇਰੀ ਰਾਣਾ ਜਿਹੜਾ ਹੈ ਉਹ ਕਿਉਂ ਅੰਜੂ ਨੂੰ ਬਿਠਾ ਕੇ ਘੁਮਾਈ ਫਿਰਦਾ।
ਹੁਣ ਕੀ
ਪਰ ਉਦੋਂ ਤਾਂ ਕਹਿੰਦੀ ਸੀ ਕੁਝ ਗੱਲ ਹੀ ਨਹੀਂ।
ਪਰ ਪਰ ਹੁਣ ਉਹਨੇ ਸਰੇਆਮ ਸਭ ਦੇ ਸਾਹਮਣੇ ਛਾਤੀ ਠੋਕ ਕੇ ਕਹਿ ਤਾ, ਹੁਣ ਕੋਈ ਓਹਲਾ ਨਹੀਂ ਜੇ ਰਹਿ ਗਿਆ। ਮੈਂ ਤੇ ਕਹਿੰਦੀ ਹਾਂ ਵੇਖ ਲੈ, ਉਹਦੀ ਸੱਸ, ਉਹਨੂੰ ਕੋਈ ਫਰਕ ਹੀ ਨਹੀਂ ਪੈਂਦਾ ਕਿ ਮੇਰੇ ਦੋਨੋਂ ਨੂੰਹਾਂ ਕੱਲ ਚਲੀਆਂ ਗਈਆਂ ਨੇ, ਕਿ ਮੈਂ ਕੋਈ ਗੱਲ ਕਰਾਂ, ਕਿ ਮੈਂ ਪੁੱਛਾਂ, ਕੋਈ ਫਰਕ ਉਹਨੂੰ ਕੋਈ ਫਰਕ ਨਹੀਂ ਪੈਂਦਾ ਪਿਆ।
ਮੰਮੀ, ਉਹਨੂੰ ਕਾਹਦਾ ਫਰਕ ਪੈਣਾ?
ਧੀਆਂ ਸਾਡੀਆਂ ਨੇ।
ਉਹਦੀ ਤੇ ਸਾਰੀ ਚਾਲ ਹੈਗੀ ਸੀ, ਉਹਦੀ ਤੇ ਰਾਣੇ ਦੀ। ਕੀ ਪਤਾ ਕਦੋਂ ਦਾ ਚਾਲ ਚੱਲਣ ਦੇ ਸੀ ਇਹ।
ਇਸ ਚਾਲ ਦੇ ਵਿੱਚ ਸਾਰੇ ਹੀ ਸ਼ਾਮਿਲ ਸਨ, ਪੂਰਾ ਪਰਿਵਾਰ।
ਪਰ ਭੈਣ
ਅਸੀਂ ਕਿੰਨੀ ਵਾਰ ਸਿਮਰਤ ਨੂੰ ਪੁੱਛਦੇ ਰਹੇ, ਕੋਈ ਗੱਲ ਹੈਗੀ ਤੇ ਦੱਸ, ਕੋਈ ਗੱਲ ਹੈਗੀ ਤੇ ਦੱਸ।
ਤੇ ਜੇ ਸਿਮਰਤ ਦੀ ਵੀ ਤੇਰੇ 'ਚ ਗਲਤੀ ਹੈ ਨਾ।
ਤੇ ਜੇ
ਜੇ ਸਿਮਰਤ ਪਹਿਲੇ ਦਿਨ ਸਾਰਾ ਕੁਝ ਦੱਸ ਦਿੰਦੀ ਨਾ, ਉਦੋਂ ਮੈਂ ਪੁੱਛਦੀ ਰਹੀ ਇਹਨੂੰ ਕੁੜੀ ਨੂੰ, ਜਦੋਂ ਇਹਨੇ ਵਿਆਹ ਦੀ ਗੱਲ ਕਰਦੇ ਕਰਦੇ ਰੁਕ ਗਈ ਸੀ।
ਹਾਂ ਹਾਂ,
ਜੇ ਕਿਤੇ ਉਸ ਦਿਨ ਸਹੀ ਬੱਕ ਪੈਂਦੀ ਨਾ, ਤੇ ਅੱਜ ਆਹ ਪੰਗਾ ਨਾ ਪੈਂਦਾ ਇਹਨਾਂ।
ਅੱਜ ਵੇਲਾ ਨਹੀਂ ਸੀ ਆਣਾ।
ਮੈਂ ਕਹਿੰਦਾ ਇੰਨੇ ਗੰਦੇ ਬੰਦੇ ਮੈਂ ਕਦੀ ਨਹੀਂ ਵੇਖੇ, ਇੰਨੇ ਗੰਦੇ। ਮੈਂ ਕਹਿੰਦਾ ਕਿਸ ਤਰ੍ਹਾਂ ਇਹ ਕ- ਇਹ ਕਹਿਣ ਦਿਆ ਸੀ ਮੈਂ ਵਿਆਹ ਕਰਾਉਣਾ ਵਾ, ਮੇਰਾ ਤੇ ਦਿਲ ਕਰਦਾ ਇੱਥੇ ਜੁੱਤੀ ਲਵਾਂ ਲਾਹ ਦੇ ਤਾਂ ਮਰ ਸੇਕਦਾ।
ਹੁਣ ਕਰਨਾ ਕੀ ਹੈ?
ਕਰਨਾ ਕੀ ਆ, ਸ਼ੰਮੀ ਤੇ ਚਲੋ ਆ ਗਈ ਆ, ਪਰ ਸਿਮਰਤ ਵੀ ਨਾਲ ਉਹਦੇ ਆਈ ਆ।
ਉਹ ਤੁਹਾਨੂੰ ਪਤਾ ਵਾ
ਸਿਮਰਤ, ਸਾਹਿਲ ਕਿਹੜਾ ਸਹੀ ਉਹਦੇ ਨਾਲ ਚੱਲਦਾ ਪਿਆ ਸੀਗਾ?
ਭੈਣ ਜੀ, ਉਹ ਤੇ ਗੱਲ ਆ, ਸਾਹਿਲ ਨੂੰ ਇਹ ਚੀਜ਼ ਦਾ ਅਹਿਸਾਸ ਨਹੀਂ ਕਿ ਮੈਂ ਆਪਣਾ ਘਰ ਕਿਉਂ ਬਰਬਾਦ ਕਰਨ ਡਿਆ।
ਉਹਨੂੰ ਬੰਨ ਕੇ ਰੱਖਿਆ ਕੀਤਾ, ਇੰਨਾ ਜ਼ੁਲਮ ਕੀਤਾ ਉਹਦੇ ਤੇ।
ਤੇਰਾ ਇੱਕ ਬੱਚਾ ਹੈ, ਤੇਰੀ ਜਨਾਨੀ ਆ, ਤੂੰ ਘੱਟੋ ਘੱਟ ਉਹਨਾਂ ਤੋਂ ਤੇ ਡਿਸੀਜਨ ਲੈ। ਤੂੰ ਇਕੱਲਾ ਹੀ ਬਸ ਬਣ ਗਿਆ, ਤੇਰਾ ਭਰਾ ਹੀ ਵੇਖਣ ਡਿਆ।
ਜਸਬੀਰ, ਮੈਂ
ਉੱਥੇ ਇੱਕੋ ਗੱਲ ਕਰੀ ਜਾਂਦਾ ਸੀ, ਸਿਮਰਤ ਨੂੰ ਛੱਡ ਜਾਓ, ਉਹ ਸਿਮਰਨ ਉਹਨੂੰ ਕੁੜੀ ਨੂੰ, ਸੁਖਮਨ ਨੂੰ ਛੱਡ ਜਾਓ ਤੇ ਸਿਮਰਤ ਨੂੰ ਲੈ ਜਾਓ।
ਸੁਖਮਨ ਨੂੰ,
ਦੱਸ ਜੇ ਸਿਮਰਤ ਜਾਊਗੀ ਤੇ ਕੁੜੀ ਕਿਉਂ ਇੱਥੇ ਰਹੂਗੀ?
ਉਹ ਭਰਾਵਾ, ਬੇਇੱਜ਼ਤੀ ਤੇ ਉਹਦੀ ਹੁੰਦੀ ਜਿਹਦੀ ਕੋਈ ਇੱਜ਼ਤ ਹੋਵੇ। ਉਹਨਾਂ ਨੇ ਤੇ ਵਿਖਾਤਾ ਵੀ ਸਾਡੀ ਕੋਈ ਇੱਜ਼ਤ ਹੈ ਹੀ ਨਹੀਂ।
ਪਰ ਭੈਣ ਜੀ, ਪਤਾ ਨਹੀਂ ਕੁੜੀ ਦਾ ਜਦ ਦਿਲ ਨਹੀਂ ਇੱਥੇ ਲੱਗਣ ਡਿਆ ਸੁਖਮਨ ਦਾ। ਸਾਰੀ ਰਾਤ ਸੁਖਮਨ ਰੋਂਦੀ ਰਹੀ ਹੈ ਤੇ ਸਿਮਰਤ ਉਹ ਵੀ ਰੋਂਦੀ ਰਹੀ ਆ।
ਕੀ ਕਰ
ਪਰ ਸਾਹਿਲ ਨੂੰ ਵੇਖ ਲਓ, ਕੋਈ ਸ਼ਰਮ ਨਹੀਂ ਹੈਗੀ। ਮੈਂ ਇੱਕ ਫੋਨ ਕਰਕੇ ਪੁੱਛ ਹੀ ਲਵਾਂ, ਇੱਕ ਫੋਨ ਨਹੀਂ ਉਹਦਾ ਆਇਆ। ਘੱਟੋ ਘੱਟ ਉਹਨੂੰ ਆਪਣੇ ਪਰਿਵਾਰ ਦਾ ਤੇ ਵੇਖਣਾ ਚਾਹੀਦਾ ਸੀ ਨਾ। ਘਰ ਦੇ ਵਿੱਚ ਕੋਈ ਐਸਾ ਬੰਦਾ ਹੈ ਨਹੀਂ ਉਹਨਾਂ ਦੇ ਕਿ ਜਿਹੜਾ ਕਿ ਸਾਰੇ ਪਰਿਵਾਰ ਨੂੰ ਨਾਲ ਲੈ ਕੇ ਚੱਲੇ। ਸੱਸ ਸਿਆਣੀ ਆ, ਉਹ ਵੀ ਅੱਧੀ ਕਮਲੀ ਬਣੀ ਪਈ ਆ। ਹਰੇ ਪਤਾ ਨਹੀਂ ਇਹਨਾਂ ਦੀ
ਤੈਨੂੰ ਅੱਧੀ ਕਮਲੀ ਲੱਗਦੀ ਹੈ? ਕਮਲੀ ਨਾ ਕਹਿ।
ਚਾਚੀ ਤੁਸੀਂ ਇਹ ਵੀ ਸੋਚਦੇ ਜੇ ਵੀ ਸਾਹਿਲ ਫੋਨ ਕਰੂਗਾ?
ਆ
ਉਹਨੇ ਕਾਹਦੇ ਵਾਸਤੇ ਫੋਨ ਕਰਨਾ? ਉਹਨੇ ਆਪਣੀ ਮਾਂ ਦਾ ਸਾਥ ਦੇਣਾ, ਆਪਣੇ ਭਰਾ ਦਾ ਸਾਥ ਦੇਣਾ, ਤੇ ਨਾਲੇ ਜਿਹੜੀ ਨਵੀਂ ਲਿਆਂਦੀ ਆ ਉਹਨੂੰ ਤੇ ਭਾਬੀ ਭਾਬੀ ਕਹਿੰਦਾ ਹੋਣਾ।
ਕੀ ਪਤਾ ਭਾਬੀ ਕੰਦਾ ਕਿ ਨਹੀਂ ਕੰਦਾ। ਲੇਕਿਨ ਭੈਣ ਜੀ, ਸਾਡਾ ਘਰ ਤੇ ਧੀਆਂ ਦਾ ਉੱਜੜ ਗਿਆ ਨਾ।
ਬੇਸ਼ਰਮੀ ਦੀ, ਬੇਸ਼ਰਮੀ ਦੀ ਹੱਦ ਹੋ ਗਈ ਜੇ, ਹੱਦ।
ਲੈ
ਅਸੀਂ ਲੋਕਾਂ ਦੀਆਂ ਕਹਾਣੀਆਂ ਸੁਣਦੇ ਸਾਂ ਜਸਬੀਰ, ਤੇ ਗੱਲਾਂ ਕਰ ਸਾਨੂੰ, ਮੈਨੂੰ ਨਹੀਂ ਸੀ ਪਤਾ ਕਿ ਸਾਡੇ ਘਰ 'ਚ ਹੀ ਇਹ ਵਾਪਰਨਾ ਸਭ ਕੁਝ। ਕੀ ਲੋਕਾਂ ਨੂੰ ਹੁਣ ਜਵਾਬ ਦਈਏ, ਕੀ ਕਹੀਏ ਲੋਕਾਂ ਨੂੰ, ਕੀ ਹੋਇਆ?
ਭੈਣ ਜੀ, ਉਹਦੀ ਮਾਂ ਨੂੰ ਨਹੀਂ ਅਕਲ, ਜਿੰਨੇ ਇੱਕ ਨਾ ਨੂੰਹ ਹੁੰਦੇ ਆ ਦੂਜੀ ਨੂੰ ਉੱਥੇ ਬਿਠਾਇਆ, ਫਿਰ ਬਿਨਾਂ ਵਿਆਹ ਤੋਂ ਕੁਝ ਵੀ ਨਹੀਂ। ਸਾਡੀ ਕੁੜੀ ਜਿੰਦੀ ਜਾਗਦੀ, ਨਾ ਕੋਈ ਤਲਾਕ ਹੋਇਆ, ਕੁਝ ਵੀ ਨਹੀਂ। ਪਰ ਹਿੰਮਤ ਵੇਖੋ ਇਹਨਾਂ ਨੂੰ, ਗਲੀ ਗਵਾਂਢ ਆਸ ਪੜੋਸ ਦੀ ਮਹੱਲੇ ਦੀ ਕੋਈ ਸ਼ਰਮ ਹੀ ਨਹੀਂ ਹੈਗੀ। ਤੇ ਦੂਜੀ ਉਹੋ ਜੀ ਕੁੜੀ ਜਿਹੜੀ ਆ ਕੇ ਬੈਠੀ ਹੋਈ ਆ, ਉਹਦਾ ਕੋਈ ਮਾਂ ਪਿਓ, ਕੋਈ ਰਿਸ਼ਤੇਦਾਰ, ਭੈਣ ਭਰਾ ਨਹੀਂ ਹੈਗਾ, ਜਿਨ੍ਹਾਂ ਨੇ ਆਪਣੀ ਕੁੜੀ ਪਹਿਲਾਂ ਹੀ ਭੇਜਤੀ ਆ।
ਉਹ ਜਸਵੀਰ, ਮੇਰੀ ਗੱਲ ਸੁਣ, ਇਹਨਾਂ ਦੀ ਪਹਿਲੇ ਦਿਨ ਤੋਂ ਹੀ ਚਾਲ ਸੀ। ਯਾਦ ਹੀ ਤੁਸੀਂ ਦੋਨੋਂ ਜਣੇ ਗਈਆਂ ਸੀ, ਅਸੀਂ ਕਿਹਾ ਭੈਣ ਹੈ।
ਹਾਂ, ਤੇ ਕਦੋਂ ਮੰਨੇ ਸੀ?
ਹਾਏ ਹਾਏ, ਜੜੀ ਉਹਨੂੰ ਨੇਰੀ ਆਈ ਜਨਾਨੀ ਨੂੰ ਬੜਾ ਹੀ।
ਤੇ ਕੱਲ ਰਾਣਾ ਨਹੀਂ ਤੜਫਿਆ ਸੀ ਜਦੋਂ ਭੈਣ ਗਿਆ ਸੀ, ਜਦੋਂ ਭੈਣ ਦਾ ਰਿਸ਼ਤਾ ਦਿੱਤਾ ਸੀ, ਕਿਸ ਤਰ੍ਹਾਂ ਬੋਲਣ ਲੱਗ ਪਿਆ ਸੀ ਅੱਗੇ।
ਆਹ,
ਉਹਨੂੰ ਤੇ ਇੰਨੀ ਨੀ ਸ਼ਰਮ ਆਈ ਵੀ ਸਾਰਿਆਂ ਦੇ ਵਿੱਚ ਮੈਂ ਕਹਿਣਾ ਸੀ ਇੱਕ ਤਾਣ ਕੇ ਵੀ ਮੈਂ ਵਿਆਹ ਕਰਨਾ ਵਾ।
ਹੁਣ ਦੱਸੋ, ਹੁਣ ਦੱਸੋ ਕਰਨਾ ਕੀ ਜੇ?
ਕੀ ਕਰਨਾ ਹੁਣ?
ਦੱਸੋ।
ਅਸੀਂ ਇੰਤਜ਼ਾਰ ਹੀ ਕਰ ਸਕਦੇ ਹਾਂ। ਕਰ
ਇੰਤਜ਼ਾਰ ਕਾਹਦਾ ਮਤਲਬ?
ਇੰਤਜ਼ਾਰ ਇਹ ਹੀ ਕਿ ਗੱਲ ਠੰਡੀ ਪੈ ਜਾਏ।
ਮੰਮੀ ਕਿਉਂ ਗੱਲ ਕੋ ਠੰਡੀ ਪਾ ਦਈਏ? ਮੈਂ ਤੇ ਸੋਚਣ ਡਿਆ ਵਾਂ ਦੋਵਾਂ ਭੈਣਾਂ ਨਾਲ ਸਲਾਹ ਕਰਕੇ ਨਾ ਇੱਕ ਵਾਰੀ ਵੀ ਦੱਸੋ ਕੀ ਕਰਨਾ ਜੇ। ਮੈਂ ਤੇ ਥਾਣੇ ਫੜਾ ਦੇਣਾ ਜੇ, ਮੈਂ ਰਿਪੋਰਟ ਲਿਖਾ ਦੇਣੀ, ਸਿੱਧੀ ਗੱਲ ਮੈਂ ਤੁਹਾਨੂੰ ਪਹਿਲਾਂ ਦੱਸਦਾ। ਤੇ ਨਾ ਮੈਨੂੰ ਚਾਚੀ ਤੁਸੀਂ ਰੋਕਿਓ, ਮੈਂ ਕੋਈ ਗੱਲ ਠੰਡੀ ਨਹੀਂ ਪੈਣ ਦੇਣੀ।
ਨਾ ਉਹਨੇ ਰੋਟੀ ਖਾਧੀ ਤੇ ਨਾ ਉਹਨੇ ਰੋਟੀ ਖਾਧੀ। ਤੇ ਮੈਂ ਕਿਹਾ ਤੁਸੀਂ ਤੇ ਰੋਟੀ ਖਾਓ, ਤੁਸੀਂ ਕਿਉਂ ਨਹੀਂ ਰੋਟੀ ਖਾਂਦੀਆਂ?
ਫਿਰ ਕਰੀਏ ਕੀ, ਕਰੀਏ ਕੀ?
ਕਰਨੀਆਂ ਕੀ, ਰਿਪੋਰਟ ਲਿਖਾਉਂਦੇ ਆ। ਜਦੋਂ ਪਏ ਨਾ ਪੁਲਿਸ ਕੋ ਛਿੱਤਰ, ਆਪੇ ਹੋਸ਼ ਟਿਕਾਣੇ ਆ ਜਾਊਗੀ।
ਕੰਪਲੇਂਟ ਕਰਾਣੀ ਸਹੀ ਹੋਏਗੀ?
ਕਿਉਂ ਸਹੀ ਕਿਉਂ ਨਹੀਂ ਹੋਊਗੀ? ਵੇਖਿਆ ਨੀ ਕਿਵੇਂ ਆਕੜਦੇ ਸੀ ਮੇਰੇ ਨਾਲ? ਇਹਨਾਂ ਨੇ ਸ਼ਰਮ ਜਿਹਾ ਲਾਈ ਆ। ਉੱਥੇ ਤੇ ਵੀਹ ਵੀਹ ਗੱਲਾਂ ਕਰਦੇ, ਹੌਲੀ ਬੋਲੋ, ਆਂਢ ਗੁਆਂਢ ਕੀ ਪਤਾ ਲੱਗੂਗਾ। ਹੁਣ ਆਂਢ ਗੁਆਂਢ ਮਰ ਗਿਆ ਵਾ, ਹੁਣ ਨਹੀਂ ਪਤਾ ਵੀ ਦੂਜਾ ਵਿਆਹ ਕਰਨ ਲੱਗੇ ਉਹਦਾ।
ਮੈਨੂੰ ਤੇ ਆਪ ਨਹੀਂ ਸਮਝ ਲੱਗਣ ਡਈ ਕੀ ਕਵਾਂ ਤੇ ਕੀ ਨਾ ਕਵਾਂ।
ਮੇਰਾ ਤਾਂ ਆਪਣਾ ਨੀ ਦਿਮਾਗ ਪਿਆ ਕੰਮ ਕਰਦਾ ਹੁਣ ਭਰਾਵਾ।
ਕੋਈ ਇਹਨਾਂ ਨੂੰ ਰਿਸ਼ਤੇਦਾਰੀਆਂ ਭੈਣ ਭਰਾ ਦੀ ਕਿਸੇ ਦੀ ਕੋਈ ਜਰਾ ਜਿੰਨਾ ਇਹਨਾਂ ਨੂੰ ਡਰ ਨਹੀਂ ਲੱਗਾ। ਇਹ ਪਾਪ ਕਰਨ ਲੱਗਾ ਜਰਾ ਡਰ ਲੱਗਾ ਹੀ ਨਹੀਂ ਨਾ ਰਣਜੀਤ ਨੂੰ ਨਾ ਉਹਦੀ ਮਾਂ ਨੂੰ। ਕੀ ਸੋਚ ਕੇ ਕੱਲ ਨੂੰ ਜੇ ਉਹਨਾਂ ਨੂੰ ਇਹ ਹੋਣਾ ਚਾਹੀਦਾ ਸਾਡਾ ਸਾਡਾ ਡਰ ਹੋਣਾ, ਪਰ ਉਹਨਾਂ ਨੂੰ ਕੋਈ ਸਾਡਾ ਡਰ ਨਹੀਂ ਹੈਗਾ।
ਉਹੀ ਨਾ ਲਾਲ ਐਡੇ ਲਾਲਚੀ ਬੰਦੇ।
ਜਿਵੇਂ ਤੇਰਾ ਦਿਲ ਕਰਦਾ ਕਰ ਲੈ।
ਸਿਮਰਤ ਨੇ ਸਾਨੂੰ ਕਿਹਾ ਸੀ ਨਾ ਵੀ ਉਹ ਚੈਨੀ ਮੰਗਦਾ, ਉਹ ਸਹੀ ਕਹਿੰਦੀ ਸੀ, ਆਪਾਂ ਉਹਦੀ ਗੱਲ ਤੇ ਗੌਰ ਨਹੀਂ ਕੀਤਾ।
ਨਹੀਂ, ਤੁਸੀਂ ਨਹੀਂ ਸੀ ਕਰਦੇ, ਮੈਂ ਤਾਂ ਕਹਿੰਦੀ ਵੀ ਸਾਂ।
ਤੇ ਮੈਂ ਪੁੱਛਣ ਚੱਲ ਗਿਆ ਉਹਨੂੰ, ਮੈਂ ਕਿਹਾ ਤੂੰ ਕੁਛ ਮੰਗਿਆ? ਤੂੰ ਮੰਗਣਾ ਤੂੰ ਮੇਰੇ ਕੋਲ ਮੰਗ। ਉਦੋਂ ਐਡੀ ਭੋਲੀ ਸ਼ਕਲ ਬਣਾਈ, ਮੈਂ ਤੇ ਕੁਛ ਮੰਗਿਆ ਹੀ ਨਹੀਂ।
ਮੈਂ ਤਾਂ ਤੁਹਾਨੂੰ ਉਦੋਂ ਹੀ ਰੌਲਾ ਪਾਉਂਦੀ ਸਾਂ, ਉਹ ਮੰਗਦੇ ਨੇ ਤੇ ਉਹ ਕਹਿੰਦੀ ਆ ਅੱਗੋਂ।
ਸਹੀ ਗੱਲ ਹੈ, ਆਪਾਂ ਐਵੇਂ ਭੈਣ ਜੀ ਨਾਲ ਲੜਦੇ ਰਹੇ ਹਾਂ ਕਿ ਤੁਸੀਂ ਸਿਮਰਤ ਦਾ ਘਰ ਭਰੀ ਜਾਂਦੇ ਜੇ। ਅਸਲ ਦੇ ਵਿੱਚ ਸਿਮਰਤ ਨੂੰ ਇਹਨਾਂ ਨੂੰ ਕਹਿੰਦੀ ਹੁੰਦੀ ਸੀ ਕਿ ਮੰਮੀ ਮੈਨੂੰ ਆਹ ਚੀਜ਼ ਦਵੋ, ਆਹ ਇੱਥੋਂ ਤੇ ਇਹੋ ਹੀ ਸਾਬਤ ਹੁੰਦਾ ਨਾ।
ਕੀ ਕਰੀਏ? ਅੰਦਰ ਵੜ ਵੜ ਕੇ ਕਹਿੰਦੀ ਸੀ ਮੈਨੂੰ ਦਿਓ।
ਤੇ ਮੰਮੀ ਮੈਂ ਤੁਹਾਡੇ ਨਾਲ ਐਵੇਂ ਬੋਲ ਬੁਲਾਰਾ ਕਰਦਾ ਰਿਹਾ, ਐਵੇਂ ਤੁਹਾਨੂੰ ਮਾੜਾ ਬੋਲਦਾ ਰਿਹਾ।
ਚਲੋ ਕੋਈ ਨਹੀਂ।
ਮੈਂ ਤੇ ਇੱਕ ਵਾਰੀ ਨਹੀਂ ਸੋਚਿਆ ਵੀ ਉਹਦੀ ਸ- ਸੱਚ ਸ- ਸੱਸ ਮੰਗਦੀ ਹੈ ਕਿ ਨਹੀਂ ਮੰਗਦੀ।
ਮੇਰੀ ਗੱਲ ਸੁਣ, ਕਿਸੇ ਨਾ ਕਿਸੇ ਤਰੀਕੇ ਨਾਲ ਉਹ ਜਨਾਨੀ ਨੂੰ ਫੜੀਏ ਜਿਹੜੀ ਨਵੀਂ ਇਹਨਾਂ ਦੇ ਘਰ ਆਈ ਏ।
ਉਹ ਜਨਾਨੀ ਨੂੰ ਕਿਉਂ ਫੜਨਾ ਵਾ, ਇਹਨਾਂ ਨੂੰ ਅੰਦਰ ਕਰਾਉਨੇ ਆ, ਚਾਰ ਦਿਨ ਰਹਿਣਗੇ ਨਾ ਅੰਦਰ, ਜਦੋਂ ਪਏ ਛਿੱਤਰ ਆਪੇ ਪਤਾ ਲੱਗ ਜੂਗਾ।
ਹਾਏ ਹਾਏ ਭੈਣ ਜੀ, ਜਨਾਨੀ ਨੂੰ ਕਿਉਂ ਫੜੀਏ? ਫੜਨਾ ਤੇ ਸਾਨੂੰ ਉਹਨਾਂ ਦੇ ਟੱਬਰ ਨੂੰ ਚਾਹੀਦਾ ਜਿਹੜੇ ਸਾਡੀ ਕੁੜੀ ਨਾਲ ਇਸ ਤਰ੍ਹਾਂ ਕਰਦੇ।
ਉਹੀ ਨਾ, ਆ ਸੱਸ
ਜਨਾਨੀ ਦਾ ਕੀ ਕਸੂਰ ਹੈ? ਇਹ ਜਨਾਨੀ ਨੂੰ ਲੈ ਕੇ ਆਏ
ਹਾਂ,
ਆ ਸੱਸ ਵੱਲ ਵੇਖ ਲਓ, ਸਿਆਣੀ
ਫੇਰ ਹੀ ਹੈ ਨਾ।
ਆ ਵੀ ਗੱਲ ਹੈ।
ਬਿਆਣੀ ਹੋ ਕੇ ਤੇ ਉਹਨਾਂ ਦੇ ਨਾਲ ਰਲੀ ਹੋਈ ਆ। ਇਹ ਸੱਸ ਦਾ ਦਿਮਾਗ ਚਾਹੀਦਾ ਵਾ।
ਸਾਰਾ ਸਾਰਾ ਬੂਟਾ ਤੇ ਉਹਨੇ ਹੀ ਲਾਇਆ ਜੀ, ਆਪੇ ਨਹੀਂ ਲੱਗਿਆ। ਜੇ ਉਹ ਲਿਆਈ ਹੈ ਤੇ ਉਹ ਆਈ ਹੈ।
ਅੱਛਾ, ਕੱਲ ਤੇ ਗੱਲ ਕਰਨ ਦੇ ਸੀ ਵੀ ਇਹਦੇ ਬੱਚਾ ਨਹੀਂ ਆ, ਮੈਂ ਵਿਆਹ ਤਾਂ ਕਰਾਉਣਾ, ਤੇ ਦੂਜੇ ਨੂੰ ਕਿਉਂ ਗਿਆ ਸੀ, ਸਾਹਿਲ ਨੂੰ ਕਿਉਂ ਗਿਆ ਸੀ? ਉਹ ਕਹਿ ਨਹੀਂ ਸਕਦਾ ਸੀ ਵੀ ਮੇਰੀ ਤਾਂ ਕੋਈ ਗੱਲ ਨਹੀਂ, ਇਹਨੂੰ ਤੇ ਛੱਡ ਜਾਓ? ਉਹ ਤੇ ਇੱਕ ਵਾਰੀ ਨਹੀਂ ਫੁੱਟਿਆ, ਉਹ ਤੇ ਰਿਹਾ ਭਰਾ ਦਾ ਹੀ ਨਾ ਬਣ ਕੇ।
ਮੈਂ ਕਹਿੰਦੀ ਤੇ ਕੁਛ ਉੱਥੇ ਬੋਲਦਾ ਹੀ ਨਹੀਂ ਸੀ ਜੇ ਮੂੰਹ 'ਚ ਉੱਥੇ ਬੈਠਾ ਸੀ ਬਣਾ ਕੇ।
ਜਿਹੜਾ ਮੰਮੀ ਆਪਣੇ ਪਰਿਵਾਰ ਬਾਰੇ ਨਹੀਂ ਸੋਚ ਸੋਚ ਸਕਦਾ, ਉਹਨੇ ਕੀ ਕਦਮ ਚੁੱਕਣਾ ਅੱਗੋਂ?
ਚਲੋ ਛੱਡੋ ਭੈਣ ਜੀ,
ਅੱਜ ਵੀ ਅੱਜ ਤੇ ਸੱਚੀ ਪੁੱਛੇ ਨਾ ਲੱਕੀ, ਜਸਵੀਰ, ਕੋਈ ਰਾਹ ਨਹੀਂ ਜੇ ਪਿਆ ਨਜ਼ਰ ਆਉਂਦਾ, ਕੋਈ ਰਾਹ ਨਹੀਂ।
ਤੁਸੀਂ ਇੰਜ ਕਰੋ ਹਜੇ ਇੱਕ ਦੋ ਦਿਨ ਚੁੱਪ ਕਰ ਜਾਓ, ਵੇਖੋ ਗਾਂਹ ਕੀ ਹੁੰਦਾ। ਭੈਣ ਜੀ, ਇਸ ਤਰ੍ਹਾਂ ਗੁੱਸੇ ਵਿੱਚ ਕੋਈ ਗਲਤ ਕਦਮ ਨਾ ਚੁੱਕ ਲਈਏ।
ਕਿਉਂਕਿ ਸ਼ੰਮੀ ਨੂੰ ਹਜੇ ਮੈਂ ਬੁਲਾਇਆ ਨਹੀਂ ਜਦੋਂ ਦੀ ਆਈ।
ਮੇਰੀ ਗੱਲ ਸੁਣ, ਤੇਰਾ ਕੋਈ ਦੋਸਤ ਹੈਗਾ ਬੜਾ ਸਿਆਣਾ ਬਿਆਣਾ, ਜਿਹਦੀ ਬੜੀ ਚੱਲਦੀ ਏ, ਤੂੰ ਇੱਕ ਵਾਰੀ ਉਹਦੇ ਨਾਲ ਸਲਾਹ ਤੇ ਕਰ।
ਹਾਂ।
ਮੈਂ ਸਲਾਹ ਤੇ ਕਰ ਲੂੰਗਾ, ਮੈਨੂੰ ਤੁਹਾਡੀ ਹਾਂ ਚਾਹੀਦੀ ਆ। ਮੈਂ ਤੁਹਾਡੇ ਕਰਕੇ ਰੁਕਿਆ ਵਾਂ।
ਵੇ ਭਰਾਵਾ ਸਾਡੀ ਹਾਂ ਇੱਥੇ ਕਿਹੜਾ ਹੁਣ ਸਟਾਮ ਲਿਖਾਣੀ।
ਮੈਂ ਤਾਂ ਹੀ ਤੁਹਾਨੂੰ ਪਹਿਲੇ ਵੀ ਕਿਹਾ ਸੀ, ਦੋਨਾਂ ਭੈਣਾਂ ਨੂੰ ਬਿਠਾ ਕੇ ਵਿੱਚ ਪੁੱਛ ਲਓ ਕੁੜੀਆਂ ਨੂੰ ਵੀ ਜੇ ਆਪਾਂ ਥਾਣੇ ਫੜਾ ਦਈਏ ਤੁਹਾਨੂੰ ਕੋਈ ਇਤਰਾਜ਼ ਤੇ ਨਹੀਂ, ਕੱਲ ਨੂੰ ਕਹਿਣ ਨਾ ਵੀ ਸਾਡੇ ਭਰਾ ਨੇ ਗਲਤ ਕ- ਕਦਮ ਚੁੱਕਿਆ ਵਾ।
ਹੁਣ ਉਹਨਾਂ ਨੂੰ ਬਿਲਕੁਲ ਨਹੀਂ, ਕੁੜੀਆਂ ਨੂੰ ਪੁੱਛਣਾ ਬਿਲਕੁਲ। ਹੁਣ ਬੋਲਣ ਤੇ ਸਹੀ ਦੋਨੋਂ ਜਣੀਆਂ।
ਭੈਣ ਜੀ, ਜਿਤਨਾ ਲੱਕੀ ਕਰਦਾ ਨਾ ਉਹਨੂੰ ਕਰਨ ਦੋ।
ਕਰੀ ਜਾ, ਕਰ ਕਰ, ਸਾਡੇ ਲੋਕ ਖੁੱਲੀ ਛੁੱਟੀ ਤੈਨੂੰ,
ਲੱਕੀ, ਸਾਨੂੰ ਖੁੱਲੀ ਛੁੱਟੀ ਹੈ ਸਾਡੇ ਵੱਲੋਂ ਤੈਨੂੰ ਕਿ ਤੇਰਾ ਜੋ ਦਿਲ ਕਰਦਾ ਨਾ ਕਰ, ਬਸ ਆਪਾਂ ਦੋਵਾਂ ਕੁੜੀਆਂ ਦੀ ਅੱਖਾਂ 'ਚ ਅੱਥਰੂ ਨਹੀਂ ਵੇਖਣਾ ਚਾਹੁੰਦੇ।
ਬਸ ਤੂੰ ਕਰ। ਇਹ ਦੋ ਕੁੜੀਆਂ ਬਸ ਇਹ ਨਹੀਂ ਬੋਲਣਗੀਆਂ ਕੁਛ ਵੀ। ਤੇ ਜਿਵੇਂ ਤੇਰਾ ਦਿਲ ਕਰਦਾ ਤੂੰ ਇੱਕ ਵਾਰੀ ਆਪਣੇ ਦੋਸਤ ਨਾਲ ਫਿਰ ਵੀ ਗੱਲ ਕਰ ਲੈ ਵੀ, ਕਿਉਂਕਿ ਉਹ ਸਿਆਣਾ ਬਿਆਣਾ ਹੈ, ਵੱਡਿਆਂ ਵੱਡਿਆਂ 'ਚ ਬਹਿੰਦਾ ਖਲੋਂਦਾ।
ਮੰਮੀ, ਅੱਜ ਕੱਲ ਕੋਈ ਦੋਸਤ ਨਹੀਂ, ਅੱਜ ਕੱਲ ਪੈਸਾ ਚੜਦਾ ਜੇ, ਤਾਂ ਮੈਂ ਸਿੱਧੀ ਗੱਲ ਦੱਸਾਂ ਤੇ ਪੈਸਾ ਮੈਂ ਚੜਾ ਦੇਣਾ ਵਾ। ਅੱਜ ਕੱਲ ਕੋਈ ਦੋਸਤ ਨਹੀਂ ਕੰਮ ਆਉਂਦਾ, ਕਿਉਂਕਿ ਜਿੱਥੇ ਪੈਸੇ ਦੇ ਜ਼ੋਰ ਨਾਲ ਕੰਮ ਹੋ ਜਾਂਦਾ ਨਾ, ਉੱਥੇ ਯਾਰੀ ਦੋਸਤੀ ਵੀ ਭੁੱਲ ਜਾਂਦੀ ਉਹਨਾਂ ਨੂੰ।
ਵੇ ਲੱਕੀ, ਅੱਗੇ ਤੋਂ ਤੂੰ ਕਿੰਨਾ ਕਰਜ਼ਾ ਚੁੱਕਿਆ, ਹੁਣ ਫੇਰ ਕਰਜ਼ਾ ਚੁੱਕੇਗਾ?
ਤੇ ਚਾਚੀ ਕੀ ਕਰਾਂ ਦੱਸ, ਦੋਵੇਂ ਭੈਣਾਂ ਘਰ ਬਿਠਾ ਲਾਂ? ਅਸੀਂ ਵੀ ਤੇ ਕੁਝ ਸੋਚਣਾ ਵਾ। ਇਸ ਤਰ੍ਹਾਂ ਥੋੜਾ ਗੱਡੀ ਚੱਲਣੀ ਆ, ਜੇ ਆਪਾਂ ਕੁਝ ਕਰਾਂਗੇ ਨਹੀਂ, ਹੱਥ ਤੇ ਹੱਥ ਰੱਖ ਕੇ ਬੈਠੇ ਰਵਾਂਗੇ।
ਕੋਈ ਨਹੀਂ ਲੱਕੀ, ਤੈਨੂੰ ਜਿੰਨੇ ਪੈਸੇ ਦੀ ਲੋੜ ਹੈ ਨਾ ਅਸੀਂ ਤੈਨੂੰ ਇੰਤਜ਼ਾਮ ਕਰਕੇ ਦਿਆਂਗੇ। ਕੋਈ ਨਹੀਂ, ਜਿਹੜਾ ਮੇਰਾ ਥੋੜਾ ਬਹੁਤਾ ਸੋਨਾ ਹੈ ਨਾ ਤੂੰ ਵੇਚ ਲੈ।
ਮੰਮੀ, ਸੋਨੇ ਨੂੰ ਛੱਡੋ, ਮਾਮਾ ਜੀ ਨੂੰ ਕਹੋ, ਉਹਨੂੰ ਕਹੋ ਸਾਨੂੰ ਪੈਸਿਆਂ ਦੀ ਲੋੜ ਆ, ਪੈਸੇ ਦੇ ਕੇ ਜਾ।
ਹੁਣ ਕਾਕਾ ਉਹਦੇ ਨਾਲ ਅਸੀਂ ਲੜ ਨਹੀਂ ਸਕਦੇ। ਮੈਂ ਫੋਨ ਕਰ ਦਿਆਂਗੀ ਉਹਨੂੰ, ਤੇਰੇ ਸਾਹਮਣੇ ਕਰ ਦਿੰਨੀ ਹੂੰ, ਇੱਕ ਵਾਰੀ ਨਹੀਂ ਪੰਜਾਹ ਵਾਰੀ ਫੋਨ ਕਰ ਦਿੰਨੀ ਹੂੰ।
ਚਲੋ।
ਬਾਕੀ ਅਗਰ ਜ਼ਿਆਦਾ ਜ਼ਰੂਰਤ ਹੈ, ਜਿਹੜਾ ਮੇਰਾ ਥੋੜਾ ਸੋਨਾ ਹੈ ਨਾ ਤੂੰ ਬੜੀ ਖੁਸ਼ੀ ਨਾਲ ਵੇਚ ਲੈ, ਤੇਰਾ ਦੋਨਾਂ ਕੁੜੀਆਂ ਦਾ ਹੱਲ ਕੱਢੀਏ।